ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈ, ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਖਾਸ ਸਿਟੀ ਸ਼ਹਿਰ ਪੱਟੀ ਤੁਸੀਂ ਵਿਜ਼ਿਟ ਕਰਨੀ ਆ। ਤਹਿਸੀਲ ਵੀ ਪੱਟੀ ਆ ਦੋਸਤੋ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਨਿਤਿਨ ਦੇ ਫਾਰਮ ਤੇ ਆਏ ਆ ਦੋਸਤੋ। ਜਿੱਦਾਂ ਕਿ ਸਾਰੇ ਵੀਰ ਜਾਣਦੇ ਆ ਦੋਸਤੋ, ਪਸ਼ੂ ਵਪਾਰ ਦਾ ਕੰਮ ਆ। ਇਸ ਘਰ ਵਹਿੜਾਂ ਖਾਸ ਤੌਰ ਤੇ ਦੋਸਤੋ ਜ਼ਿਆਦੀਆਂ ਹੁੰਦੀਆਂ ਨੇ ਗਿਣਤੀ ਵਿੱਚ, ਤੇ ਮੱਝਾਂ ਵੀ ਤੁਹਾਨੂੰ ਨਾਲ ਰਲਦੇ ਮਿਲਦੇ ਪਸ਼ੂ ਜਿਹੜੇ ਆ ਦੋਸਤੋ ਮਿਲ ਜਾਂਦੇ ਆ। ਸੋ ਵਿਕਰੀ ਵਾਲੇ ਪਸ਼ੂ ਆਉਂਦੇ ਆ ਦੋਸਤੋ, ਸੇਲ ਪਰਚੇਜ ਦਾ ਕੰਮ ਆ ਵੀਰ ਦਾ। ਤੇ ਅੱਜ ਦੋਸਤੋ 27 ਦਸੰਬਰ ਨੂੰ ਆਪਾਂ ਇਹ ਕਵਰੇਜ ਕਰਦੇ, ਟਾਈਮ ਕੋਈ ਸ਼ਾਮ ਦੇ 5 ਵਜੇ ਦਾ ਸਮਾਂ। ਸੋ ਅੱਜ ਇਸ ਕਵਰੇਜ ਵਿੱਚ ਦੋਸਤੋ ਟੋਟਲ 6 ਜਿਹੜੀਆਂ ਵਹਿੜਾਂ ਤੁਹਾਨੂੰ ਦਿਖਾਉਣੀਆਂ ਨੇ, 6 ਵਹਿੜਾਂ ਨੇ ਤੇ 2 ਮੱਝਾਂ। ਸਭ ਤੋਂ ਪਹਿਲਾਂ ਵੀਰ ਨਿਤਿਨ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਠੀਕ ਠਾਕ ਹੋ?
ਵਧੀਆ, ਕਿਰਪਾ।
ਮਾਰੀ ਜਾਂਦੇ ਛਾਲਾਂ?
ਵਾਹ, ਮਰੀਆਂ ਨੇ ਤੁਹਾਡੇ ਸਿਰ ਤੇ ਜੀ।
ਨਹੀਂ ਜੀ, ਚਲੋ ਵਾਹਿਗੁਰੂ ਸੱਚੇ ਪਾਤਸ਼ਾਹ।
ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਮੇਰੇ ਵੱਲੋਂ।
ਸਤਿ ਸ੍ਰੀ ਅਕਾਲ ਵੀਰ ਨਿਤਿਨ।
ਮਾਫੀ ਚਾਹੁੰਦੇ ਆ ਜੀ ਵੀ ਵੀਡੀਓ 1-1.5 ਮਹੀਨੇ ਬਾਅਦ ਅੱਜ ਆਉਣ ਲੱਗੀ ਹੈ ਜੀ।
ਹਾਂਜੀ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਹੇਠ ਉੱਤੇ ਆਉਣ ਦਿਓ ਪਸ਼ੂ, ਕੋਈ ਗੱਲ ਨਹੀਂ।
ਹਾਂਜੀ ਹਾਂਜੀ
ਸੱਜਣ ਕਾਫੀ ਆਪਣੀ ਵੇਟਿੰਗ 'ਚ ਰਹਿੰਦੇ ਆ, ਪਸ਼ੂ ਚੰਗਾ ਬਹੁਤ ਲੱਭ ਰਿਹਾ ਵੀਰ, ਚਾਹੇ ਵਹਿੜਾਂ ਚਾਹੇ ਮੱਝਾਂ ਨੇ, ਬਹੁਤ ਚੰਗੇ ਚੰਗੇ ਪਸ਼ੂ ਦੀ ਭਾਲ ਦੇ ਵਿੱਚ, ਉਡੀਕ ਦੇ ਵਿੱਚ ਰਹਿੰਦੇ ਆ।
ਹਾਂਜੀ ਹਾਂਜੀ।
ਸੋ ਨਿਤਿਨ, ਅੱਜ ਵੀਰੇ ਵਹਿੜਾਂ ਆਪਣੇ ਕੋਲ ਟੋਟਲ 6 ਨੇ।
6 ਵੈੜਾਂ ਤੇ 2 ਝੋਟੀਆਂ ਵਿਖਾਵਾਂਗੇ ਆਪਾਂ, ਇੱਕ ਮੋਹਰਾ ਵੀ ਵਿਖਾਵਾਂਗੇ, ਇੱਕ niliravi ਵੀ ਵਿਖਾਵਾਂਗੇ।
ਆ ਠੀਕ ਹੈ ਜੀ। ਹਾਂ, ਅੱਛਾ, ਪਸ਼ੂ ਸੂਏ ਸਵਾਏ ਅੱਜ ਕਿੰਨੇ ਦਿਖਾਉਣੇ ਆ ਤੇ ਕਿੰਨੇ ਗੱਭਣ ਨੇ?
ਅੱਜ ਮਤਲਬ 2 ਵੈੜਾਂ ਸੂਈਆਂ ਤੇ ਬਾਕੀ ਸਾਰੇ ਗੱਭਣੀਆਂ।
ਆ
ਝੋਟੀਆਂ ਵੀ ਗੱਭਣਾਂ ਦੋਵੇਂ ਤੇ ਵੈੜਾਂ ਵੀ 4 ਗੱਭਣਾਂ।
ਅੱਛਾ ਜੀ, ਹਾਂ, ਆ ਦੋ ਚਾਰ ਹੀ ਪਸ਼ੂ ਸੂਏ ਸਵਾਏ ਅੱਜ।
ਹਾਂਜੀ, 2 ਵੈੜਾਂ ਸੂਈਆਂ ਬਸ।
ਠੀਕ ਆ ਜੀ, ਮੱਝਾਂ ਵੀ ਗੱਭਣੀਆਂ।
ਹਾਂਜੀ, ਮੱਝਾਂ ਵੀ ਗੱਭਣਾਂ ਜੀ।
ਚਲੋ ਕਰਦੇ ਹਾਂ ਡਿਟੇਲ ਸਾਂਝੀ। ਨਿਤਿਨ, ਕਿਹੜੇ ਪਾਸਿਓਂ ਸਟਾਰਟ ਹੋਈਏ ਫਿਰ?
ਸੰਧੂ ਸਾਹਿਬ, ਨਗੀਨੇ ਸ਼ੁਰੂ ਕਰਦੇ ਹਾਂ।
ਲਓ ਵੀ ਦੋਸਤੋ, ਇੱਕ ਸ਼ੁਰੂਆਤ ਜਿਹੜੀ ਆ ਆਪਾਂ ਕਾਫੀ ਵੱਡੇ ਬਿਗ ਆਰਡਰ ਸਾਈਜ਼ ਦੇ ਵਿੱਚ ਤੇ ਬਿਲਕੁਲ ਐਕਸਟਰਾਆਰਡੀਨਰੀ ਹਾਈਟ ਲੈਂਥ ਵਾਲੀ ਵਹਿੜ ਤੋਂ ਸਟਾਰਟ ਕਰਦੇ ਆ।
ਵਾਈਟ ਡਾਇਮੰਡ।
ਨਾਰਮਲੀ ਆਪਾਂ ਫਾਰਮਾਂ ਦੇ ਉੱਪਰ ਜਿਹੜੀਆਂ ਦੋਸਤੋ ਲਾਰਜ ਫਾਰਮਾਂ ਦੇ ਉੱਪਰ ਇਹੋ ਜਿਹੇ ਪਸ਼ੂ ਦੇਖਦੇ ਆ। ਸੋ ਇੱਥੋਂ ਆਪਾਂ ਸਟਾਰਟ ਕਰ ਲੈਂਦੇ ਆ, ਸਟੈਪ ਬਾਏ ਸਟੈਪ ਕੱਲੇ ਕੱਲੇ ਪਸ਼ੂ ਦੀ ਆਪਾਂ ਇਨਫੋਰਮੇਸ਼ਨ ਸਾਂਝੀ ਕਰਦੇ ਜਾਵਾਂਗੇ। ਤੇ ਨਿਤਿਨ, ਕੀ ਡਿਟੇਲ ਆ ਵੀਰ ਇਸ ਵਹਿੜ ਦੀ?
ਸੰਧੂ ਸਾਹਿਬ, ਵੈੜ ਸੂਈ ਆ, ਪਹਿਲਾ ਸੂਆ ਸੂਈ ਆ।
ਅੱਛਾ ਜੀ, ਪਹਿਲਣ, ਠੀਕ ਆ ਜੀ।
ਹਾਂਜੀ,
ਤੇ ਮੂੰਹੋਂ ਦੰਦੋਂ?
ਮੂੰਹੋਂ ਦੋ ਦੰਦ, ਪਿਓਰ ਦੋ ਦੰਦ ਆ।
ਦੋਂਦੀ ਆ।
ਹਾਂਜੀ, 6 ਫੁੱਟ ਵੈੜ ਉੱਚੀ ਆ।
ਲਓ ਵੀ ਦੋਸਤੋ, 6 ਫੁੱਟ ਹਾਈਟ ਆ।
ਹਾਂਜੀ ਬਿਲਕੁਲ।
ਲਓ ਜੀ,
ਆ ਕੋਈ ਵੀ ਸੱਜਣ ਮੈਂ ਤਾਂ ਚੈੱਕ ਕਰ ਲੈ, 6 ਫੁੱਟ ਹੀ ਮੇਰਾ ਕੱਦ ਆ, 6 ਫੁੱਟ ਹੀ ਵੈੜ ਦੀ ਹਾਈਟ ਆ।
ਬਿਲਕੁਲ। ਲਓ ਵੀ ਦੋਸਤੋ, 6 ਫੁੱਟ ਹਾਈਟ ਵੀਰਾਂ ਦਾ ਵੀ ਬਿਲਕੁਲ ਜਿਹੜੀ ਉਚਾਈ ਆ 6 ਫੁੱਟ ਇਸ ਵਹਿੜ ਦੀ ਉਚਾਈ ਆ ਤੇ ਦੋਂਦੀ ਆ। ਵੱਛੀ ਕਮਾਲ ਦੀ ਆ ਦੋਸਤੋ। ਬਾਕੀ ਆਰਡਰ ਸਾਈਜ਼ ਤੁਸੀਂ ਆ ਵੇਖ ਕੇ ਚੈੱਕ ਕਰ ਸਕਦੇ ਜੇ। ਸੋ ਮੌਕੇ ਤੇ ਹੁਣ ਕਿੰਨਾ ਦੁੱਧ ਉਹ ਵੀ ਆਪਾਂ ਪੁੱਛ ਲਵਾਂਗੇ, ਕਿੰਨੇ ਕੁ ਦਿਨਾਂ ਦੀ ਸੂਈ ਆ, ਪੂਰੀ ਡਿਟੇਲ ਆਪਾਂ ਤੁਹਾਡੇ ਨਾਲ ਸਾਂਝੀ ਕਰਾਂਗੇ।
ਚੰਨ
ਸੋ ਚੰਗੀ ਹਾਈਟ ਲੈਂਥ, ਉਚਾਈ, ਕੱਦ ਕਾਫੀ ਸੋਹਣਾ। ਤੇ ਇਹ ਦੂਜਾ ਨਿਤਿਨ, ਇਹਨੂੰ ਦਿਨ ਦੱਸ ਦਈਏ ਕਿੰਨੇ ਕੁ ਹੋਏ ਸੂਈ ਨੂੰ?
ਸੰਧੂ ਸਾਹਿਬ, 20 ਦਸੰਬਰ ਦੀ ਸੂਈ ਸੀ।
20 ਦਸੰਬਰ, ਅੱਜ 8-7 ਕੁ ਦਿਨ ਹੋ ਗਏ, 7
ਹਾਂਜੀ, ਅੱਜ ਮਤਲਬ ਵੀ ਮੰਨ ਕੇ ਚੱਲੋ 27 ਤਰੀਕ ਆ, ਹਫਤਾ ਕੋਈ 8 ਦਿਨ ਮੰਨ ਲਓ, 8ਵਾਂ ਦਿਨ ਅੱਜ।
ਹਫਤਾ ਹੀ ਹੋ ਗਿਆ।
ਹਾਂਜੀ,
ਤੇ ਇਹ ਬੱਚਿਆਂ ਦੇ ਮਗਰ ਹੁਣ ਕੀ ਹੈ?
ਇਹਦੇ ਮਗਰ ਸੰਧੂ ਸਾਹਿਬ ਸਨੋਮੈਨ ਜਿਹੜਾ ਸੀਮਨ ਆ, ਉਹਦਾ ਬੱਚਾ ਹੈ ਪਿੱਛੇ, ਮੇਲ ਕਾਫ ਆ।
ਹਾਂ ਹਾਂ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਸੋ ਦੋਸਤੋ, ਮਗਰ ਬੱਚਾ ਮੇਲ ਕਾਫ ਆ ਤੇ ਬਹੁਤ ਚੰਗਾ ਫਾਰਮਰ ਵੀਰ ਨੇ AI ਕਰਵਾਈ ਸੀ। ਬੱਚਾ ਵੀ ਤੁਹਾਨੂੰ ਦਿਖਾਵਾਂਗੇ, ਮੇਲ ਕਾਫ ਆ। ਤੇ ਹੁਣ 7 ਦਿਨਾਂ ਦੀ ਸੂਈ ਥੱਲੇ ਹੁਣ ਦੁੱਧ ਕਿੰਨਾ ਚਵਾ ਦਾਂਗੇ ਨਿਤਿਨ ਜੀ?
ਸੰਧੂ ਸਾਹਿਬ, 25 ਕਿਲੋ ਦੁੱਧ ਬਿਲਕੁਲ ਤਿਆਰ ਬਤਿਆਰ ਹੈ ਜੀ।
ਠੀਕ ਹੈ ਜੀ।
ਹਾਂਜੀ, ਜੇ ਕਿਸੇ ਨੇ ਸੱਜਣ ਮਿੱਤਰ ਨੇ ਆਨਲਾਈਨ ਮੰਗਾਉਣੀ ਹੈ, ਉਹ 2 ਕਿਲੋ ਘੱਟ ਨਾ ਕਰਕੇ 23 ਕਿਲੋ ਨਾ ਅਜੇ। ਜੇ ਕੋਈ ਸੱਜਣ ਇੱਥੇ ਚੜੂਗਾ, 25 ਤੋਂ ਵੱਧ ਚਵਾ ਦਾਂਗੇ, ਘੱਟ ਨਾ ਹੋਊਗਾ।
ਹਾਂਜੀ, ਠੀਕ ਹੈ ਜੀ।
ਹਾਂਜੀ, ਵੀ 25 ਦਾ ਐਸਟੀਮੇਟ ਲਾ ਕੇ ਚੱਲੇ ਜਿਹੜਾ ਮਰਜੀ।
ਲਓ ਵੀ ਦੋਸਤੋ, 25 ਲੀਟਰ ਹੁਣ ਮਿਲਕ ਕਪੈਸਿਟੀ ਬਿਲਕੁਲ ਹਾਜ਼ਰ ਆ
ਸੰਧੂ ਸਾਹਿਬ, ਆਪਣੇ ਏਰੀਏ ਦਾ ਨਾਮੀ ਫਾਰਮ ਹੈ ਜਿੱਥੋਂ ਤਿੰਨੇ ਵਹਿੜਾਂ ਲਈਆਂ।
ਜੀ।
ਹਾਂਜੀ, ਬਹੁਤ ਬਹੁਤ ਤਗੜਾ ਫਾਰਮ ਹੈ ਜੀ।
ਠੀਕ ਹੈ ਜੀ, ਠੀਕ ਆ,
ਉਹਨਾਂ ਘੱਟੋ ਘੱਟ ਦੀ 225, 250 ਲੱਗ ਬਣੇ ਗਾਂ ਹੋਊਗੀ ਉਹਨਾਂ ਤੋਂ, ਤੇ ਐਡੀ ਐਡੀ ਵਹਿੜ ਹੈ ਉਹਨਾਂ ਤੋਂ।
ਓਕੇ ਓਕੇ, ਠੀਕ ਆ।
ਹਾਂਜੀ
ਤੇ 25 ਲੀਟਰ ਜਿਹੜਾ ਦੋਸਤੋ ਮਿਲਕ ਕਪੈਸਿਟੀ ਆਨਲਾਈਨ ਕੋਈ ਸੌਦਾ ਕਰਦਾ ਤੇ 23 ਲੀਟਰ ਮਿਲਕ ਕਪੈਸਿਟੀ ਮੰਨ ਕੇ ਕੋਈ ਵੀਰ।
ਸੰਧੂ ਸਾਹਿਬ, 30 ਤੋਂ ਬਾਹਰ ਚੱਲੂ ਬੱਚੀ, ਗਰੰਟਡ, ਜਿਹੜਾ ਮਰਜ਼ੀ ਲੈ ਜੇ।
ਠੀਕ ਹੈ ਜੀ, ਠੀਕ ਆ।
ਹਾਂਜੀ,
ਤੇ ਲਿਆਓ ਨਿਤਿਨ, ਤੋਰ ਦਈਏ ਨਾਲ ਦੀ ਨਾਲ। ਤੇ
ਇਹ ਸੰਧੂ ਸਾਹਿਬ, ਇਹਦੀ ਜਿਹੜੀ ਇਹਦਾ ਬਾਇਓਡਾਟਾ ਆਪਣੇ ਕੋਲ ਤਿੰਨਾਂ ਦਾ ਵਹਿੜਾਂ ਦਾ ਹੈਗਾ ਜੀ, ਜਿਹੜਾ ਸੱਜਣ ਮਿੱਤਰ ਲੈਣਾ ਚਾਹਵੇ ਲੈ ਸਕਦਾ।
ਜੀ ਅੱਛਾ ਜੀ, ਮਤਲਬ ਕਿ ਆਪ ਕੇਸ ਸੀਮਨ ਦੀਆਂ ਨੇ।
ਹਾਂਜੀ, ਆਪ ਦਾ, ਇਹਦੀ ਮਦਰ ਦਾ, ਗਾਂ ਦਾਦੀ ਦੂਦੀ ਦਾ ਸਾਰਾ ਕੁਝ ਹੀ ਹੈ ਜੀ।
ਠੀਕ ਆ, ਪੂਰਾ ਰਿਕਾਰਡ ਪਿਆ।
ਬਿਲਕੁਲ ਬਿਲਕੁਲ।
ਲਓ ਵੀ ਦੋਸਤੋ, ਮਦਰ ਤੱਕ ਜਿਹੜਾ ਰਿਕਾਰਡ ਇਹਨਾਂ ਦਾ ਤੁਹਾਨੂੰ ਮਿਲ ਜੂਗਾ। ਤਿੰਨ ਵੈੜਾਂ ਨੇ, ਤਿੰਨਾਂ ਦਾ ਮਦਰ ਰਿਕਾਰਡ ਮਿਲ ਜੂਗਾ ਵੀ ਕਿੰਨਾ
ਸੰਧੂ ਸਾਹਿਬ, ਆਪਾਂ ਦੱਸ ਹੀ ਦਿੰਦੇ ਆ ਵੀ ਫੋਨ ਤੇ ਅਗਲਾ ਕੋਈ ਮੁੜ ਕੇ ਇੰਨਾ ਲੰਮੇ ਚੱਕਰਾਂ 'ਚ ਪਵੇ ਨਾ।
ਆ। ਬਿਲਕੁਲ, ਕੋਈ ਨਹੀਂ, ਦੱਸ ਦਿਓ, ਮੈਂਸ਼ਨ ਕਰ ਦਿਓ ਤੁਸੀਂ ਇਸਦੀ ਮਦਰ ਦਾ ਰਿਕਾਰਡ ਵੀ ਦੱਸ ਦਿਓ।
ਹਾਂਜੀ, ਇਹ ਸੰਧੂ ਸਾਹਿਬ ਵੀ ਦੂਜਾ ਸੂਆ ਜੇ, ABS Armada ਦੀ ਇਹਦੀ ਮਦਰ ਆ, 55 ਕਿਲੋ ਦੇ ਮੌਜੂਦਾ ਚੱਲਦੀ ਪਈ ਹੈ ਜੀ।
ਹਾਂਜੀ, ਅੱਛਾ ਜੀ। ਅਰਮਾਂਡਾ ਦੀ ਇਹਦੀ ਮਦਰ ਜਿਹੜੀ ਆ, ABS ਅਰਮਾਂਡਾ ਦੀ ਮਦਰ ਆ।
ਹਾਂਜੀ, ਅਰਮਾਡਾ ਦੀ ਮਦਰ ਹੈ। ਹਾਂਜੀ, ਤੇ ਵਰਲਡ ਵਾਈਡ ਦੀ ਆਪ ਆ ਤੇ ਸਨੋਮੈਨ ਦਾ ਬੱਚਾ ਅੱਗੇ ਆ ਵਰਲਡ ਵਾਈਡ ਦੇ।
ਠੀਕ ਆ, ਇਹ ਆਪ ਵਰਲਡ ਵਾਈਡ ਦੀ ਆ। ਵਾਹ ਜੀ ਵਾਹ।
ਹਾਂਜੀ,
ਲਓ ਤੇ ਅੱਗੇ ਸਨੋਮੈਨ ਦਾ ਜਿਹੜਾ ਦੋਸਤੋ ਬੱਚਾ ਜਿਹੜਾ ਤੁਹਾਨੂੰ ਵਿਖਾਵਾਂਗੇ, ਮੇਲ ਕਾਫ ਆ, ਵਰਲਡ ਵਾਈਡ ਦੀ ਇਹ ਦੋਸਤੋ ਆਪ ਖੁਦ ਆ ਤੇ ਅਰਮਾਂਡਾ ABS ਦੀ ਇਸ ਦੀ ਮਦਰ ਆ। ਸੋ ਕਾਫੀ ਵਧੀਆ ਮਿਲਕਿੰਗ ਵਾਲੀ ਜਿਹੜੀ ਦੋਸਤੋ ਇਸ ਦੀ ਮਦਰ। ਤੇ ਹੁਣ ਜਿੱਦਾਂ ਤੁਸੀਂ ਦੇਖ ਰਹੇ ਹੋ ਦੋਸਤੋ, ਪਹਿਲਾ ਸੂਆ ਫਸਟ ਲੈਕਟੇਸ਼ਨ ਦੇ ਵਿੱਚ ਇਹ ਸੂਈ ਆ। ਠੀਕ ਆ ਜੀ, ਪਹਿਲਾ ਬਿਆੰਤ ਵਿਆਈ ਹੈ ਤੇ ਮਿਲਕ ਕਪੈਸਿਟੀ ਬਹੁਤ ਸੋਹਣੀ ਆ ਦੋਸਤੋ, 25 ਲੀਟਰ। ਅੱਜ ਥੋੜੇ ਕੁ ਦਿਨਾਂ ਦੀ ਆਪਾਂ ਜੇਕਰ ਗੱਲ ਕਰ ਲਈਏ ਤੇ 1 ਵੀਕ ਹੀ ਜਿਹੜਾ ਹੋਇਆ ਟਾਈਮ, ਇੱਕ ਹਫ਼ਤੇ ਦੇ ਦੌਰਾਨ ਜਿਹੜਾ ਕਾਫੀ ਸੋਹਣਾ ਚੰਗਾ ਖਾਸਾ ਜਿਹੜਾ ਮਿਲਕ ਇਸ ਵੈੜ ਦੇ ਕੋਲ ਹਾਜ਼ਰ ਆ। ਆਹ ਦੇਖੋ ਜੀ।
ਲਓ ਸੰਧੂ ਸਾਹਿਬ, ਬੱਚਾ ਆ ਜੇ ਇਹਦਾ।
ਠੀਕ ਹੈ ਜੀ। ਸੋ ਹਾਈਟ ਲੈਂਥ ਪੂਰੀ ਐਕਸਟਰਾ ਆਰਡੀਨਰੀ ਦੋਸਤੋ।
ਹੌਲੀ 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 ਹੌਲੀ।
ਠੀਕ ਆ, ਬੱਚੀ ਹਜੇ ਬਿਲਕੁਲ ਜਵਾਨ ਹੋਣੀ ਆ, ਹਜੇ ਤਾਂ ਬਿਲਕੁਲ ਛੋਟੀ ਉਮਰ ਦੇ ਵਿੱਚ ਆ। ਬੱਚਾ ਵੀ ਤੁਹਾਨੂੰ ਦਿਖਾ ਦਾਂਗੇ।
ਸੰਧੂ ਸਾਹਿਬ, ਜੇ ਇਹਦੇ ਦੰਦ ਦੁੱਧ ਵਾਲੇ ਨਾ ਹੋਣ ਤੇ ਕੋਈ ਮੰਨੇ ਨਾ ਵੀ ਪਹਿਲਾ ਸੂਆ ਜੀ। ਹਾਂਜੀ,
ਠੀਕ ਹੈ ਜੀ। ਹਜੇ ਚੌਕ ਦਾ ਕੋਈ ਦੰਦ ਹਿੱਲਿਆ ਹੁਲਿਆ ਤਾਂ ਨਹੀਂ?
ਨਾ ਨਾ ਨਾ, ਪਿਓਰ ਦੋਂਦੀ ਹੈ ਜੀ।
ਠੀਕ ਹੈ, ਅੱਛਾ ਜੀ,
ਇਹ ਸੰਧੂ ਸਾਹਿਬ ਜਵਾਨ ਹੁੰਦਿਆਂ ਹੋਇਆ ਤੀਜੇ ਸੂਏ ਗਾਂ ਵੈੜ ਬਣ ਜਾਣੀ ਜਾ ਕੇ।
ਠੀਕ ਹੈ ਜੀ, ਠੀਕ ਹੈ। ਆਹ ਲਓ ਜੀ, ਸੋ ਦੋਂਦੀ ਬੱਚੀ ਹੈ ਦੋਸਤੋ, ਹਜੇ ਜਵਾਨ ਹੁੰਦਿਆਂ ਤੱਕ ਤੁਸੀਂ ਕੱਦ ਵੀ ਵੇਖੋਗੇ ਇਹਨੇ ਪੂਰਾ ਕਰਨਾ ਬੱਚੀ ਨੇ। ਤੋਂ ਥੱਲਿਓਂ ਵੀ ਜਿਹੜਾ ਦੋਸਤੋ ਪੂਰਾ ਭਾਂਡਾ ਲੇਵਾ ਆਉਣ ਵਾਲੇ ਸਮੇਂ 'ਚ ਬਣਾ ਕੇ ਤਿਆਰ ਕਰੂਗੀ। ਦੂਜੇ ਤੀਜੇ ਸੂਬੇ ਤੱਕ ਜਾਂਦਿਆਂ ਕਰਮਾਂ ਵਾਲੀ। ਚਲੋ ਹਾਂ, ਹਾਂ, ਲਓ ਜੀ, ਦੋਂਦੀ ਬੱਚੀ ਹੈ। ਲੈ ਆ ਲਿਆਓ ਬਿੱਲਾ ਸੇਠ, ਤੋਰ ਲਓ ਇਹਨੂੰ।
ਪਿਓਰ ਦੋ ਦੰਦ ਹੈ ਜੀ। ਸੰਧੂ ਸਾਹਿਬ, ਬਿਲਕੁਲ ਕੰਪੈਕਟ ਆਰਡਰ, ਆਪਾਂ ਜਿੰਨਾ ਕਹਿ ਦਿੰਦੇ ਆ ਵੀ ਫਾੜੀ ਵਾਲਾ ਲੇਵਾ ਜਿਹਨੂੰ ਆਪਾਂ ਪੰਜਾਬੀ 'ਚ ਕਹਿ ਦਿੰਦੇ ਆ।
ਹਾਂ, ਫਿਕਸ ਹੀ ਆਰਡਰ। ਹਾਂ, ਬਿਲਕੁਲ ਬਿਲਕੁਲ। ਲਓ ਵੀ ਦੋਸਤੋ, ਕਰੋ ਚੈੱਕ। ਆ ਮੋੜ ਲਿਆਓ ਜੀ।
ਬਾਕੀ ਖੁੱਲੇ ਡੁੱਲੇ ਅੰਗਾ ਪੈਰਾਂ ਦੀ ਆ।
ਹੂੰ
ਗਾਂ ਤੀਜੇ ਸੂਏ ਵੈੜ ਜਿਹੜਾ ਲੈ ਜਾਊਗਾ ਯਾਦ ਹੀ ਕਰੂਗਾ।
ਹੂੰ ਹੂੰ ਹੂੰ
ਤੇ ਬਾਕੀ ਜੇ ਚਵਾਈ ਮਸ਼ੀਨ ਹੱਥੀ ਜੇ ਆਪਾਂ ਚੋਂਦੇ ਆ ਤੇ ਸੰਧੂ ਸਾਹਿਬ ਬਹੁਤ ਵਧੀਆ ਚੋਇਆ ਜਾਂਦਾ।
ਬਿਲਕੁਲ ਜੀ। ਮਸ਼ੀਨੀ ਚਵਾਈ, ਹੱਥੀ ਚਵਾਈ ਵੀ ਵਧੀਆ ਹੋ ਜਾਂਦੀ ਆ।
ਸੰਧੂ ਸਾਹਿਬ, ਮਸ਼ੀਨੀ ਚਵਾਈ ਹੋਵੇ ਤੇ ਵੈੜ 2 ਕਿਲੋ ਦੁੱਧ ਵੱਧ ਜਾਂਦੀ ਹੈ। ਸਾਡੇ ਕੋਲ ਮਸ਼ੀਨ ਹੀ ਪਹਿਲਾਂ ਹੀ ਮਸ਼ੀਨ ਤੇ ਹੀ ਲਾਈ।
ਠੀਕ ਹੈ, ਠੀਕ ਹੈ।
ਹਾਂਜੀ।
ਨਾ ਨਿਤਨ, ਕੀ ਡਿਮਾਂਡ ਕਰਾਂਗੇ ਇਹਦੀ?
ਸੰਧੂ ਸਾਹਿਬ, ਜੇ ਇਹੋ ਜਿਹਾ ਵੈੜਾ ਆਪਾਂ ਆਮ ਵੇਖਦੇ ਆ ਜੀ, ਜੇ ਆਪਾਂ ਮਾਲਵੇ ਵਾਲੇ ਪਾਸੇ ਤੁਰੇ ਜਾਈਏ, ਉਸ ਇਹ 2-2, 2.5-2.5 ਲੱਖ ਰੁਪਏ ਮੁੱਲ ਕਰਦੇ ਪਏ ਜੀ, ਪਰ ਆਪਾਂ ਇੰਨਾ ਕਰਨਾ ਹੀ ਨਹੀਂ, ਨਾ ਹੀ ਡੇਢ ਕਰਨਾ।
ਹਾਂ ਹਾਂ ਹਾਂ। ਹੂੰ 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 ਆ
ਸੰਧੂ ਸਾਹਿਬ, ਮੁੱਲ ਕਰਾਂਗੇ 1.40, ਠੀਕ ਹੈ ਜੀ।
ਆ
ਵੈੜ ਦੇ ਲੈ ਜਿਹੜਾ ਕਰਾਂਗੇ 1.30 ਦੇ ਵਿੱਚੋਂ ਮਾਨਤਾਨ ਕਰ ਦਾਂਗੇ।
1.30 ਚੋਂ।
ਹਾਂਜੀ।
ਠੀਕ ਆ ਜੀ। ਲਓ ਜੀ, 1.30 ਦੇ ਵਿੱਚੋਂ ਮਾਨਤਾਨ ਹੋ ਜਾਊਗਾ। ਸੋ ਵੱਡੀ ਵੈੜ ਆ ਤੇ ਨਸਲ ਬਰੀਡ ਬਾਕੀ ਤੁਹਾਨੂੰ ਦੱਸ ਹੀ ਦਿੱਤੀ ਹੈ ਦੋਸਤੋ, ਬਾਕੀ ਮੈਂਸ਼ਨ ਕਰਤੀ ਹੈ।
ਬਾਕੀ ਦੁੱਧ ਵੱਛੀ 30 ਤੋਂ ਪਲੱਸ ਚੱਲੂਗੀ।
ਬਾਕੀ ਜਿਹੜੇ ਵੀਰ ਪਾਰਖੂ ਆ, ਖਿਡਾਰੀ ਆ, ਠੀਕ ਆ।
ਜਿਹੜਾ ਪਾਰਖੂ ਵੀਰ ਹੋਇਆ ਲੈਣ ਵਾਲਾ, ਉਹਨੇ ਆਪੇ ਪਤਾ ਲੱਗ ਜਾਣਾ ਵੀ ਕੀ ਬਰੀਡ ਆ ਤੇ ਕੀ ਨਹੀਂ।
ਬਸ ਜੀ ਬਸ। ਇਹ ਹੈਗੀ ਆਪਣੇ ਕੋਲ ਨਿਤਨ, ਆਹ ਸੂਆ ਕਿੰਨਵੇਂ ਆ?
ਇਹ ਵੀ ਸੰਧੂ ਸਾਹਿਬ ਪਹਿਲਾ ਸੂਆ।
ਪਹਿਲੇ ਨਹੀਂ ਬੱਚੀ। ਇਹ ਦਿਨ ਕਿੰਨੇ ਕੁ ਲੈਂਦੀ ਹੈ ਜੇ?
ਬਿਲਕੁਲ ਬਿਲਕੁਲ। ਇਹਨੇ ਘੱਟੋ ਘੱਟ ਹਫਤਾ ਲੈ ਮੰਨ ਕੇ ਚੱਲੋ ਵੀ ਹਫਤਾ 10 ਦਿਨ।
ਹਫਤਾ 10 ਦਿਨ। ਇਹ ਆਪ ਕਿਹੜੇ ਸੀਮਨ ਦੀ ਹੋਊਗੀ?
ਬਿਲਕੁਲ। ਇਹ ਸੰਧੂ ਸਾਹਿਬ ਆਪ ਇਹਦੀ ਮਦਰ ਜਿਹੜੀ ਗੋਲਡਨ ਬੁਆਏ ਦੀ ਏ, 45 ਕਿਲੋ ਦੇ ਮੌਜੂਦਾ ਚੱਲਦੀਆਂ ਪਈਆਂ, ਕਿਉਂਕਿ ਜਿਹੜੇ ਮਹੀਨੇ ਇਸੇ ਮਹੀਨੇ ਆ ਕੇ ਗਾਵਾਂ ਸੂੰਦੀਆਂ, ਚੌਥੇ ਸੂਏ ਵੈੜ ਸੂਈ ਉਹ।
ਅੱਛਾ ਜੀ, ਅੱਛਾ ਜੀ, ਹਾਂ, ਅੱਛਾ ਜੀ।
ਹਾਂਜੀ ਹਾਂਜੀ।
ਇਸ ਦੀ ਮਦਰ ਕਿੰਨੀ ਮਿਲਕਿੰਗ ਸੀ ਇਸ ਦੀ ਮਦਰ ਦੀ?
ਇਹਦੇ ਥੱਲੇ ਮੌਜੂਦਾ ਜਿਹੜਾ ਚੱਲਦਾ ਪਿਆ ਸੰਧੂ ਸਾਹਿਬ 45 ਕਿਲੋ ਚੱਲਦੀ ਪਈ ਆ।
45 ਕਿਲੋ।
ਬਿਲਕੁਲ।
ਲੈ ਅੱਛਾ ਨਿਤਨ, ਇਹ ਦੰਦੋਂ ਮੂੰਹ ਕਿਵੇਂ ਫਿਰ ਹੁਣ?
ਦੰਦੋ ਸੰਧੂ ਸਾਹਿਬ ਚਾਰ ਦੇ ਦੰਦ ਚੌਗੀ ਹੋਏ।
ਚੌਗੀ ਚੌਕ ਦੇ ਕਰ ਲੈ ਬਰਾਬਰ।
ਹਾਂਜੀ।
ਠੀਕ ਆ। ਲਓ ਜੀ, ਸੋ ਚੌਕ ਦੇ ਦੰਦ ਜਿਹੜੇ ਦੋਸਤੋ ਇਹਨੇ ਬਰਾਬਰ ਕਰ ਲਏ ਆ।
ਇਹ ਸੰਧੂ ਸਾਹਿਬ ਇਹਦਾ ਸੀਮਨ ਜਿਹੜਾ ਜੁਪੀਟਰ ਜੇ,
ਤੇ ਹਾਂਜੀ,
ਜੁਪੀਟਰ ਦੇ ਸੀਮਨ ਦੀ ਜੇ ਆ ਵੈੜ।
ਇਹ ਜੁਪੀਟਰ ਦੀ ਆਪ ਆ। ਇਹ ਜੁਪੀਟਰ ਦੇ ਸੀਮਨ ਅੱਗੇ ਸੀਮਨ ਜੁਪੀਟਰ ਦਾ ਲੱਗਾ ਇਹਨੂੰ।
ਹਾਂਜੀ, ABS ਦਾ ਜੁਪੀਟਰ। ਨਹੀਂ, ਇਹ ਆਪ ਜੁਪੀਟਰ ਦੀ ਹੈ, ਇਹਦੀ ਮਦਰ ਗੋਲਡਨ ਬੁਆਏ ਦੀ ਸੀ।
ਅੱਛਾ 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 ਅੱਛਾ, ਮਦਰ ਗੋਲਡਨ ਬॉय ਦੀ।
ਹਾਂਜੀ ਹਾਂਜੀ।
ਠੀਕ ਹੈ। ਲਓ ਵੀ ਦੋਸਤੋ, ਅੱਗੇ ਸੀਮਨ ਗੱਬਣ ਤੋਂ ਵੀ ਹੈਗੀ ਜਾਣਕਾਰੀ ਵੀ ਕਿਸ ਸੀਮਨ ਤੋਂ?
ਇਹਦਾ ਸੰਧੂ ਸਾਹਿਬ ਸੀਮਨ ਮੈਂ ਤੁਹਾਨੂੰ ਕਨਫਰਮ ਕਰ ਦੂੰਗਾ।
ਅੱਛਾ,
ਇਹਨਾਂ ਸਟਰਾ ਦਿੱਤਾ ਸੀ, ਮੈਨੂੰ ਲੱਭਾ ਨਹੀਂ ਅਸਲ 'ਚ।
ਠੀਕ ਹੈ,
ਦਿੱਤੇ ਸੀ ਉਹਨਾਂ ਦੋ ਵੈੜਾਂ ਸਟਰਾ ਦਿੱਤੇ ਸੀ, ਇੱਕ ਉਹਦਾ ਵੀ ਦਿੱਤਾ ਸੀ, ਇਹਦਾ ਵੀ ਦਿੱਤਾ ਸੀ।
ਠੀਕ ਹੈ। ਸੋ ਕਾਫੀ ਸੋਹਣੀ ਦੋਸਤੋ ਵੱਛੀ ਆ, ਪਹਿਲਾ ਸੂਆ, ਫਸਟ ਲੈਕਟੇਸ਼ਨ ਦੇ ਵਿੱਚ ਇਹ ਸੂਣ ਜਾ ਰਹੀ ਆ।
ਉਹ 6 ਫੁੱਟ ਨਾਲੋਂ ਸੰਧੂ ਸਾਹਿਬ 19 21 ਦਾ ਫਰਕ ਹੈ ਦੋਵਾਂ ਦਾ।
ਹਾਂ ਹਾਂ ਹਾਂ, ਨਾ ਨਾ,
ਹਾਂਜੀ। ਤੇ ਬਾਕੀ ਥਣ ਭਾਂਡੇ ਦੀ ਪੂਰੀ ਸਾਫ਼ ਆ, ਇਹ ਵੀ ਨਹੀਂ ਵੀ
ਬਿਲਕੁਲ। ਲਓ ਜੀ, ਕਰੋ ਚੈੱਕ। ਸੋ ਚੰਗੇ ਸੀਮਨ ਦੀ ਜਿਹੜੀ ਦੋਸਤੋ ਇਹ ਵੱਛੀ ਆ, ਠੀਕ ਆ।
ਅਜੇ ਤਾਂ ਬੰਨੀ ਬਥੇਰੀ ਆ। ਇੱਧਰ ਦੇਖੋ
ਬਾਕੀ ਢਿੱਲਾਂ ਢੁੱਲਾਂ ਕਾਫੀ ਜ਼ਿਆਦੀਆਂ ਨੇ। ਸੋ ਲੇਵਾ ਹਵਾਨਾ ਜੇ ਦੋਸਤੋ ਬਣਾ ਕੇ ਤਿਆਰ ਕਰਨਾ ਕਰਮ ਵਾਲੀ ਨੇ, ਬਿਲਕੁਲ ਜਿਵੇਂ ਆਪਾਂ ਕਹਿ ਦਈਏ ਨਾ ਵੀ ਪੰਡਾਂ ਪਾਉਣੀਆਂ ਜੇ। ਆਰਡਰ ਜਿਹੜੇ ਦੋਸਤੋ ਬਰੀਡ ਨਸਲ ਵਾਲੇ ਜਿਹੜੇ ਆਰਡਰ ਆ ਬਿਲਕੁਲ ਫਿਕਸ ਜੀ ਹੁੰਦੇ
ਸੰਧੂ ਸਾਹਿਬ, ਇਹਦੇ ਮਿਲਕ ਦੇ ਕਰੈਕਟਰ ਚੈੱਕ ਕਰਾ ਦਿਓ ਆ ਕੇ।
ਆ। ਕਰਾਓ ਜੀ।
ਲਓ ਜੀ, ਜਿੱਧਰੋਂ ਮਰਜ਼ੀ ਕੋਈ ਬਹਿ ਕੇ ਵੇਖ ਲੈ, ਬਰੀਕ ਬਰੀਕ ਨਾੜਾਂ ਸਾਰੇ ਹਵਾਨੇ ਦੇ ਉੱਤੇ ਆ।
ਹਾਂ ਆ ਲਓ ਜੀ,
ਲਓ ਜੀ, ਬਾਕੀ ਮਿਲਕ ਵੇਨ ਵੀ ਆ, ਥੋੜੇ ਵਾਲ ਕਰਕੇ ਘੱਟ ਦੇ ਦੀ ਆ।
ਹੂੰ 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 ਨਾਲੇ ਬੱਚੀ ਚਲ ਪਹਿਲਾ ਸੂਆ ਸੂਣੀ ਆ।
ਬਾਕੀ ਸਟਾਰਟਿੰਗ ਵੇਖੋ ਕਿੱਥੋਂ ਕੀਤੀ ਇਹਨੇ। ਹਾਂਜੀ, ਆ ਲਓ, ਇਹ ਵੀ ਕਰ ਦੋ ਅੱਗੇ ਇਹਦੇ।
ਤੇ ਹਾਂ, ਲਓ ਜੀ, ਇਹ ਜਿਹੜੀ ਚੌਕੀ ਆ ਦੋਸਤੋ, ਇਹ ਵੀ ਆਪਾਂ ਵੈਰੀਫਾਈ ਕਰ ਦਿੰਨੇ ਆ।
ਕੈਮਰਾ ਲੈ ਆਇਓ ਉਰੇ।
ਦੇਖੋ, ਮੂੰਹੋਂ ਚਾਰ ਦੰਦ ਆ, ਬਾਕੀ ਛੇਕ ਦੇ ਦੰਦ ਜਿਹੜੇ ਦੁੱਧ ਦੰਦ ਆ ਜੀ।
ਲਓ ਜੀ, ਪਿਓਰ ਚਾਰ ਦੰਦ ਆ। ਹਾਂਜੀ।
ਠੀਕ ਆ। ਤੇ ਵੱਛੀ ਵੱਡੇ ਕੱਦ ਕਾਠ ਦੀ ਆ, ਨਸਲ ਬਰੀਡ ਜਿਹੜੀ ਆ ਦੋਸਤੋ ਝਲਕਾਂ ਮਾਰ ਮਾਰ ਦਿਸਦੀ ਆ। ਤੇ ਨਿਤਿਨ, ਕਿੱਥੋਂ ਕੁ ਤੱਕ ਕਹਿੰਦੀ ਅੱਜ ਕੀ ਮੰਗ ਆ?
ਸੰਧੂ ਸਾਹਿਬ, ਇਹਦਾ ਕੋਈ ਇੱਕ 10 15 ਨਹੀਂ ਕਰਨਾ, ਇੱਕ 5 ਦੇ ਵਿੱਚੋਂ ਮਾਨਤਨ ਕਰਾਂਗੇ।
ਆ 1.5 ਚੋਂ।
ਹਾਂਜੀ।
ਠੀਕ ਹੈ ਜੀ। ਤੇ ਦੁੱਧ ਕੀ ਆਈਡੀਆ ਹੈਗਾ ਤੁਹਾਡਾ ਮਦਰ ਵੱਲ ਵੇਖਦੇ ਕਿੰਨਾ ਕੁ?
ਬਾਕੀ ਸੰਧੂ ਸਾਹਿਬ, ਦੁੱਧ 25 ਪਲੱਸ ਹੀ ਚੱਲੂਗਾ ਤੇ 30 ਤੋਂ ਬਾਹਰ ਜਾਣ ਵਾਲੀ ਆ।
ਵੈਸੇ ਇਸ ਤੋਂ ਘੱਟ ਤਾਂ ਕੀ ਚਵਾਉਣਾ ਚਾਹੀਦਾ?
ਸਟਾਰਟਿੰਗ ਦੁੱਧ 25 ਕਿਲੋ ਜਾਂ ਨਾ ਦੋ ਵੱਛੀ ਜੋ ਮਰਜੀ ਹੱਕਦਾਰ।
ਹਾਂ, ਜੇ ਉਹੋ ਜਿਹੇ ਸੀਮਨ ਬਿਲਕੁਲ 25 ਪਲੱਸ ਤੋਂ ਹੇਠਾਂ ਰਹਿੰਦੇ ਨਹੀਂਗੇ।
ਸੰਧੂ ਸਾਹਿਬ, ਇਹਦੀ ਮਦਰ ਇਹ ਤੋਂ ਭਾਰੀ ਸੀ ਉਹ। ਹਾਂਜੀ, ਜਿਹੜੀ ਮੌਜੂਦਾ ਇਸ ਟਾਈਮ 40 45 ਚੱਲਦੀ ਪਈ ਹੈ ਜੀ।
ਠੀਕ ਆ ਜੀ, ਠੀਕ ਹੈ ਵੀਰੇ, ਠੀਕ ਆ।
ਹਾਂਜੀ, ਬਾਕੀ ਵੈੜ ਦੀ ਖੜਨੀ ਖੁੜਨੀ ਵੇਖੋ।
ਅੱਛਾ, ਚੰਗੀ ਹੈ ਸਾਰੀ ਓਵਰਆਲ, ਛੋਟੇ ਜਿਹੇ ਕੰਨ ਆ, ਫੇਸ ਕੁਆਲਿਟੀ ਚੰਗੀ ਆ। ਆਹ ਦੇਖੋ, ਆਹ ਲਓ। ਅੱਛਾ, ਤੇ ਜਿਹੜੀ ਨੈਕਸਟ ਅੱਗੇ ਆ ਤੀਜੇ ਨੰਬਰ ਤੇ ਆਪਣੇ ਕੋਲ, ਇਹ ਵੱਛੀ ਦੀ ਕੀ ਡਿਟੇਲ ਆ?
ਹਾਂਜੀ ਬਿਲਕੁਲ, ਇਹ ਵੀ ਸੰਧੂ ਸਾਹਿਬ ਪਹਿਲਾ ਹੀ ਸੂਆ।
ਸੂਆ ਕਿੰਨਵਾਂ ਅੱਗੇ ਸੂਣ ਜਾ ਰਹੀ? ਪਹਿਲਣੀ ਆ।
ਹਾਂਜੀ, ਪਰਸੋਂ ਸੂਈ ਆ ਤੇ ਇਸ ਟਾਈਮ ਫਿਲਹਾਲ ਚੋਈ ਗਈ ਹੈ, ਪਰਸੋਂ ਸੂਈ ਆ।
ਇਹਦਾ ਰਿਕਾਰਡ ਕੀ ਹੈ ਪਿੱਛੋਂ ਮਦਰ ਦਾ ਤੇ ਆਪ? ਅੱਛਾ, ਪਰਸੋਂ ਦੀ ਸੂਈ ਆ। ਠੀਕ ਹੈ ਜੀ।
ਇਹ ਗੱਲਬਾਤ ਕਿਸੇ ਬੰਦੇ ਨਾਲ ਹੋਈ ਆ ਤੇ ਚੋਗੇ ਉਹ 16 ਕਿਲੋ ਬਿਲਕੁਲ ਮਿੰਤੀ ਵਾਲਾ ਥੱਲੇ ਦੁੱਧ ਆ ਤੇ।
ਅੱਛਾ, ਚੋ ਗਏ 16 ਕਿਲੋ।
ਹਾਂਜੀ, ਪਰਸੋਂ ਸੂਈ ਹੈ, ਬੋਲੇ ਬੋਲੇ।
ਠੀਕ ਹੈ, ਬੋਲੇ ਜੀ, ਉਹ ਬੋਲਾ ਬੱਚਾ ਮੈਂ ਮਗਰੇ ਦੇ
ਇਹਦੇ ਪਿੱਛੇ ABS ਦੇ ਕੇਨ ਦੀ ਵਛੀ ਆ।
ਵੱਛੀ ਆ, ਇਹ ਕੇਨ ਦੀ ਆ।
ਹਾਂਜੀ, ਆ ਲਓ, ਸਟ੍ਰਾਅ ਦਿੱਤਾ ਇਹਨਾਂ ਨਾਲ
ਲਓ ਜੀ, ABS can ਦੀ ਜਿਹੜੀ ਦੋਸਤੋ ਮਗਰ ਵੱਛੀ, ਫੀਮੇਲ ਕਾਫ, ਸਟ੍ਰਾਅ ਵਗੈਰਾ ਵੀ ਵੀਰ ਕੋਲ ਅਵੇਲੇਬਲ ਆ। ਤੇ ਆਹ ਤੁਸੀਂ ਵੇਖ ਸਕਦੇ ਜੀ, ਠੀਕ ਆ ਜੀ। ABS can ਦੀ ਜਿਹੜੀ ਦੋਸਤੋ ਇਹ ਫੀਮੇਲ ਕਾਫ ਆ ਜਿਹੜੀ ਮਗਰ ਇਸ ਵੈੜ ਦੇ ਬੱਚੀ ਆ, ਵੱਛੀ ਆ, ਠੀਕ ਆ।
can.
ਤੇ ਇਹ ਵੀ ਸੂਆ ਪਹਿਲਾਂ ਨਹੀਂ, ਮੂੰਹ ਤੋਂ ਦੀ ਚੌਕੀ, ਚਾਰ ਦੰਦ।
ਪਹਿਲਾ ਪਹਿਲਾ ਵੀ ਮੂੰਹ ਚਾਰ ਦੰਦ ਹੈ ਜੀ ਇਹ ਵੀ।
ਲਓ ਜੀ, ਚੌਕੀ ਵੱਛੀ ਆ।
ਸੰਧੂ ਸਾਹਿਬ, ਬਹੁਤ ਸੋਹਣਾ ਲੇਵਾ ਬੰਦਾ, ਬਹੁਤ ਜ਼ਿਆਦਾ ਸੋਹਣਾ।
ਹਾਂ, ਲਓ ਜੀ।
ਇਹ ਤਾਂ ਹਿਸਾਬ ਨਾਲ ਚੋਈ ਗਈ ਆ। ਇਹਦੇ ਸੰਧੂ ਸਾਹਿਬ ਚੋਣ ਵਾਲੀ ਤਾਂ ਐਂ ਦੋ ਡੰਗ ਨਹੀਂ ਚੋਈ ਹੁੰਦੀ। ਹਾਂਜੀ, ਬਾਕੀ ਇਹਦੀ ਮਤਲਬ ਵੀ ਬਹੁਤ ਚੰਗੀ ਬਰਾਵੋ ਦੀ ਆ।
ਠੀਕ ਹੈ ਜੀ, ਠੀਕ ਆ।
ਹਾਂਜੀ,
ਲਓ ਨਿਤਿਨ, ਇਹਨੂੰ ਵੀ ਕੱਢ ਕੇ ਦਿਖਾਈਏ। ਮਦਰ ਇਸ ਦੀ ਕਿਹੜੀ ਆ?
ABS ਦੇ ਬਰਾਵੋ ਦੀ।
ਠੀਕ ਹੈ ਜੀ।
ਇਹ ਉਹਨਾਂ ਦੀ
ਲਓ ਜੀ, ਠੀਕ ਆ। ਸੋ ਖੋਲ ਕੇ ਦੋਸਤੋ ਤੋੜ ਕੇ ਤੁਹਾਨੂੰ ਦਿਖਾਉਣੇ ਆ। ਸੋ ਵੱਛੀ ਇਹ ਵੀ ਕਮਾਲ ਦੀ ਆ।
ਪਰਲੇ ਪਾਸੋਂ।
ਸੋ ਮਗਰ ਵੀ ABS can ਦੀ ਜਿਹੜੀ ਦੋਸਤੋ ਵੱਛੀ ਆ, ਫੀਮੇਲ ਕਾਫ ਨੂੰ ਜਨਮ ਦਿੱਤਾ। ਸੋ ਬਹੁਤ ਸੋਹਣੀ ਜੋੜੀ ਆ ਦੋਸਤੋ, ਠੀਕ ਆ। ਤੇ ਹੁਣ 16 ਲੀਟਰ ਪਰਸੋਂ ਦੀ ਸੂਈ ਆ, 16 ਲੀਟਰ ਬੌਲਾ ਕੋਈ ਵੀਰ ਮੰਨ ਕੇ ਸੌਦਾ ਕਰ ਸਕਦਾ।
ਇਹ ਸੰਧੂ ਸਾਹਿਬ ਕੱਲ੍ਹ ਹੀ ਆਈ ਆਪਣੇ ਕੋਲ, ਕੱਲ੍ਹ ਹੀ ਆਈ ਆਪਣੇ ਕੋਲ।
16 ਕੁ ਲੀਟਰ ਤੇ ਹੁਣ। ਹਾਂਜੀ, ਕੱਲ ਹੀ ਆਈ ਆ।
ਹਾਂਜੀ,
ਠੀਕ ਹੈ। ਤੇ ਹੁਣ ਨਿਤਿਨ ਲੇਵਾ ਵਿਖਾਉਂਦੀ ਚੁਆਈ ਹੋ ਗਈ ਇਹਦੀ?
ਚਵਾਈ ਹੋ ਗਈ ਸੰਧੂ ਸਾਹਿਬ ਇਹਦੀ ਤੁਹਾਡੇ ਆਉਣ ਤੋਂ ਕੋਈ 15 ਕੁ ਮਿੰਟ ਪਹਿਲਾਂ।
ਅੱਛਾ ਜੀ, ਠੀਕ ਹੈ ਜੀ।
ਹਾਂਜੀ,
ਸੋ ਦੋਸਤੋ ਚੁਆਈ ਹੋ ਚੁੱਕੀ ਆ। ਕਈ ਵਾਰਾਂ ਕਸਟਮਰ ਆ ਘਰ ਆ ਜਾਂਦੇ ਆ ਸੇਲ ਪਰਚੇਜ਼ ਕਰਨ ਵਾਲੇ, ਤੇ ਕਈ ਵਾਰਾਂ ਚੁਆਈ ਪੂਰੀ ਹੋ ਜਾਂਦੀ ਹੈ ਪਸ਼ੂ ਦੀ।
ਬਾਕੀ ਇਹਦੀ ਬਣੀ ਦੀ ਵੀਡੀਓ ਮੇਰੇ ਕੋਲ ਸਾਰੀ ਪਈ ਆ।
ਫਿਲਹਾਲ ਆਪਾਂ ਜਿਹੜੀ ਹੁਣ ਚੁਆਈ ਤੋਂ ਬਾਅਦ ਜਿਹੜੀ ਇਹ ਤੁਹਾਨੂੰ ਦਿਖਾ ਰਹੇ ਹਾਂ।
ਲਓ ਜੀ, ਠੀਕ ਆ। ਸੋ ਚੰਗੀ ਵਹਿੜ ਆ ਦੋਸਤੋ, ਜਿਹੜਾ ਬਿਲਕੁਲ ਰਿਕਾਰਡ ਕੋਡ ਪੂਰਾ ਹੈਗਾ, ਠੀਕ ਆ ਜੀ।
ਬਾਕੀ ਠੰਡੀ ਠੁੰਡੀ ਪੂਰੀ ਆ। ਹਾਂਜੀ, ਬਿਲਕੁਲ ਬਿਲਕੁਲ।
ਮਦਰ ਰਿਕਾਰਡ ਤੋਂ ਲੈ ਕੇ ਡਾਕਟਰ ਰਿਕਾਰਡ ਵੀ ਤੁਹਾਨੂੰ ਮਿਲ ਗਿਆ ਬਿਲਕੁਲ। ਸੀਮਨ ਸਟਰਾ ਅਵੇਲੇਬਲ ਆ। ਤੇ ਕੀ ਇਹਦੀ ਕੀਮਤ ਆ ਨਿਤਿਨ?
ਇਹਦਾ ਸੰਧੂ ਸਾਹਿਬ ਬਿਲਕੁਲ ਹੀ ਲੈ ਦੇ 65,000 ਰੁਪਏ ਕਰਾਂਗੇ।
65 ਦੀ।
ਬਿਲਕੁਲ, ਮੁੱਲ ਕੋਈ ਨਹੀਂ ਇਹਦਾ, ਸਿਰਫ ਛੋੜ ਹੀ ਹੋਊਗੀ।
ਠੀਕ ਹੈ ਜੀ। ਤੇ ਚਵਾਈ ਚਬੂਈ ਦੀ ਚੰਗੀ ਸਾਫ ਸੁਥਰੀ ਨਿਕਲੀ।
ਜ਼ਿੰਮੇਵਾਰ ਹੋਵਾਂਗੇ ਸੰਧੂ ਸਾਹਿਬ ਆਪਾਂ।
ਠੀਕ ਹੈ ਜੀ।
ਹਾਂਜੀ,
ਲਓ ਵੀ ਦੋਸਤੋ, ਚਵਾਈ ਵਾਲੇ ਪਾਸਿਓਂ ਤਸੱਲੀ ਆ ਵੀਰਾਂ ਦਾ ਵੀ, ਆਪਣੀ ਜ਼ਿੰਮੇਵਾਰੀ ਤਸੱਲੀ ਆ। ਤੇ ਅਗਲੀ ਆ ਜਿਹੜੀ ਆਪਣੇ ਕੋਲ ਆ ਗਈ ਬੈੜ।
ਇਹ ਸੰਧੂ ਸਾਹਿਬ ਇਹ ਵੀ ਦੂਜਾ ਸੂਆ ਸੂਣੀ ਆ।
ਠੀਕ ਹੈ ਜੀ।
ਉਹ ਪਹਿਲਾ ਸੱਚ ਸੰਧੂ ਸਾਹਿਬ, ਪਹਿਲਣ ਪਹਿਲਣ।
ਪਹਿਲਣੀ ਆ? ਅੱਛਾ, ਗੱਭਣ ਆ, ਤਿਆਰੀ ਤੇ ਹੀ ਆ ਨਾ।
ਹਾਂਜੀ, ਇਹ ਦਿਨ ਕੱਢਦੀ ਬਸ 4 ਤੋਂ 5 ਦਿਨ।
ਲਓ ਜੀ। ਸੋ ਦੋਸਤੋ, ਪਹਿਲਣ ਵੱਛੀ ਅਗਲੀ ਆਪਾਂ ਤੁਹਾਨੂੰ ਚੌਥੇ ਨੰਬਰ ਤੇ ਵੇਰਵਾ ਪਾ ਦਿੰਨੇ ਨਾਲ ਦੀ ਨਾਲ। ਸੋ ਪਹਿਲਣ ਵੱਛੀ ਸੂਣ ਜਾ ਰਹੀ ਆ ਤੇ 2-4 ਦਿਨ, 3-4 ਦਿਨ ਹਜੇ ਸਮਾਂ ਕੱਢ ਜੂਗੀ। ਸੋ ਲੇਵਟੀ ਵੇਖ ਕੇ ਤੁਸੀਂ ਇਹ ਚੈੱਕ ਕਰ ਸਕਦੇ ਜੇ। ਥਣ ਥੁਣ ਜਿਹੜਾ ਦੋਸਤੋ ਹੱਥੀ ਚਵਾਈ ਵਾਲਾ ਬਣਾਇਆ ਹੋਊਗੀ ਤੇ ਬਿਲਕੁਲ ਤੋਰੇ ਤੋਂ ਜਿਹੜਾ ਇੱਕ ਜੱਜਮੈਂਟ ਕਰ ਸਕਦੇ ਆ। ਲੇਵਾ ਦੋਸਤੋ ਘੰਟਿਆਂ ਦੇ ਹਿਸਾਬ ਨਾਲ ਜਿਹੜਾ ਪਸ਼ੂ ਐਨੀਮਲ ਨੇ ਬਣਾ ਕੇ ਹੁਣ ਤਿਆਰ ਕਰਨਾ। ਲਓ ਜੀ, ਲਓ ਬਿੱਲੇ ਭਾਜੀ।
ਸੰਧੂ ਸਾਹਿਬ ਲੇਵਾ ਬਹੁਤ ਸੋਹਣਾ ਦਾ, ਬੰਨੀ ਬਹੁਤ ਸੋਹਣੀ, ਕੰਪੈਕਟਰ ਦੀਆਂ ਬਿਲਕੁਲ, ਇਹ ਨਹੀਂ ਵੀ ਥੱਲੇ ਵੱਜਦੇ ਫਿਰਨਗੇ ਲੇਵੇ ਇਹਨਾਂ ਦੇ।
ਹੂੰ ਬਿਲਕੁਲ ਬਿਲਕੁਲ ਬਿਲਕੁਲ। ਸੋ ਫਿਕਸ ਜੀ ਆਰਡਰ ਆ ਦੋਸਤੋ। ਤੇ ਨਹੀਂ ਤਾਂ ਇਹ ਆ ਕ੍ਰੋਸ ਬਰੀਡ ਜੀ ਜਾਂਦੀ ਹੈ ਨਾ?
ਹਾਂਜੀ ਵੀ 19 ਕੀ ਕ੍ਰਾਸ ਬਰੀਡ ਮੰਨ ਲਓ ਇਹਦੀ।
ਹਾਂ, HF cross 'ਚ ਹੀ ਆ ਜਾਂਦੀ ਹੈ।
ਹਾਂਜੀ, ਮੂੰਹ ਜਾਂ ਥੋੜਾ ਸਾਹੀਵਾਲ ਤੇ ਗਿਆ ਆ, ਬਾਕੀ ਠੀਕ ਹੈ।
ਠੀਕ ਆ। ਹਾਂ, ਹਾਈਟ ਜਿਹੜੀ ਆ ਦੋਸਤੋ ਮੀਡੀਅਮ ਹਾਈਟ ਆ, ਪਰ ਨਿੱਗਰ ਵਜਨ ਜਿੰਨਾ ਵੀ ਹੈਗਾ, ਵਜਨ ਵਟਾ ਤੇ ਨਿੱਗਰ ਆ ਪੂਰੀ ਜਿੰਨੇ ਵੀ ਆ ਕਰਮਾਂ ਵਾਲੀ।
ਸੰਧੂ ਸਾਹਿਬ ਵੱਟ ਵੁੱਟ ਕੱਢਣੇ ਨੇ ਪੂਰੇ ਅਜੇ, ਇੱਧਰ ਦੇਖੋ।
ਹਾਂ ਆ ਵੇ। ਸੋ 2-4 ਦਿਨ ਦੋਸਤੋ, ਤਾਂ 2-4 ਦਿਨ ਸਮਾਂ ਥੋੜਾ ਨਹੀਂ ਇਹਨਾਂ ਵਾਸਤੇ, ਕਿਉਂਕਿ ਇਹਨਾਂ ਨੇ ਘੰਟਿਆਂ ਦੇ ਹਿਸਾਬ ਨਾਲ ਜਿਹੜਾ ਬੰਨਣਾ ਲੇਵਾ, ਘੰਟਿਆਂ ਦੇ ਹਿਸਾਬ ਨਾਲ ਬਣਾਈ, ਕਿਉਂਕਿ ਜਿਹੜੀ ਅੱਜ ਦੇਖੀਏ ਕੱਲ ਦੇਖੀਏ ਤੇ ਡਬਲ ਹੋ ਜਾਣੀ ਹੈ।
ਬਿਲਕੁਲ ਬਿਲਕੁਲ। ਆ ਲਓ, ਆ ਸਟਾਰਟਿੰਗ ਵੇਖੋ ਕਿੱਥੋਂ ਕੀਤੀ ਇਹਨੇ, ਆਪਦੇ ਲੇਵੇ ਦੇ ਹਿਸਾਬ ਨਾਲ 1.5 ਗਿੱਠ ਤੋਂ ਗਾਂਹ ਸਟਾਰਟ ਕੀਤੀ ਹੈ।
ਹਾਂ, ਲਓ ਜੀ।
ਹਾਂਜੀ,
ਲਓ ਜੀ। ਤੇ ਕੋਈ ਬਿਲਕੁਲ ਹੈ ਵੀ ਨਿੱਗਰ ਆ, ਕੋਈ ਭਲਾ ਭੁਲਾ ਨਹੀਂ ਹੈਗੀਆਂ ਇੰਨੀਆਂ।
ਨਾ ਨਾ ਬਿਲਕੁਲ ਨਿੱਗਰ।
ਹਾਂ, ਬਿਲਕੁਲ ਬਿਲਕੁਲ। ਤੇ ਨਿਤਿਨ, ਇਹ ਕਿੱਥੋਂ ਤੱਕ ਵੱਛੀ ਦੇਣੀ ਹੈ?
ਇਹਦਾ ਸੰਧੂ ਸਾਹਿਬ 55,000 ਰੁਪਏ ਚ ਮਾਨਤਾਨ ਕਰ ਦਾਂਗੇ।
55 ਚੋਂ।
ਬਿਲਕੁਲ,
ਠੀਕ ਹੈ ਜੀ। ਲਓ ਜੀ, 55,000 ਦੇ ਵਿੱਚੋਂ ਥੋੜਾ ਬਹੁਤਾ।
ਥੋੜਾ ਬਹੁਤਾ, ਕੋਈ ਜ਼ਿਆਦਾ ਨਹੀਂ। ਹਾਂਜੀ,
ਠੀਕ ਆ, 55 ਚੋਂ ਮਾਨਤਾਨ। ਅਗਲੀ ਜਿਹੜੀ ਆਪਣੇ ਕੋਲ ਇਹ ਆ ਗਈ ਹੈ।
ਇਹ ਵੀ ਸੰਧੂ ਸਾਹਿਬ ਦੂਜਾ ਸੂਆ ਜੀ,
ਲਓ ਜੀ, ਸਾਹੀਵਾਲ HF cross ਹੈਗਾ ਇਹ ਵੀ। ਠੀਕ ਆ ਜੀ। ਤੇ ਸੂਆ ਇਹ ਵੀ ਦੂਜਾ ਸੁੰਦੀ ਏ, ਦੂਜਾ ਸੂਆ।
ਬਾਈ ਠੰਡੀ ਠੁੰਡੀ ਬੜੀ ਏ। ਦੂਜਾ ਦੂਜਾ
ਤੇ ਦਿਨ ਇਹ ਵੀ ਮੈਨੂੰ ਤਾਂ ਹਫਤਾ 8 ਦਿਨ ਲੈ ਜੂਗੀ ਅਜੇ।
ਹਫ਼ਤਾ ਕੁ ਲੈ ਜਾਊਗੀ।
ਲਓ ਜੀ, ਹਫਤਾ 8 ਦਿਨ ਹਜੇ ਦੋਸਤੋ ਸਮਾਂ ਬਾਕੀ ਹੈ ਸੂਣ ਦੇ ਵਿੱਚ। ਸੋ ਥਣ ਥੁਣ ਜਿੱਦਾਂ ਆਪਾਂ ਸਾਹੀਵਾਲ ਦੀ ਜੇ ਪਿਓਰਿਟੀ ਦੀ ਗੱਲ ਕਰ ਲਈ, ਚਾਹੇ ਸਾਹੀਵਾਲ ਕ੍ਰੋਸ ਦੇ ਵਿੱਚ ਜਦੋਂ ਕੋਈ ਆ ਜਾਂਦਾ ਪਸ਼ੂ ਤੇ ਥਣ ਵਾਲੇ ਪਾਸਿਓਂ ਕੋਈ ਭੁਲੇਖਾ ਨਹੀਂ ਰਹਿੰਦਾ ਹੈਗਾ, ਰੁੱਗ ਰੁੱਗ ਦਾ ਥਣ ਹੋ ਜਾਣਾ ਤਕਰੀਬਨ। ਆਰਡਰ ਭਰਨ ਤੋਂ ਬਾਅਦ ਚਾਹੇ ਚਵਾਈ ਦੀ ਬਿਲਕੁਲ ਪਸਮਾ ਤੋਂ ਬਾਅਦ ਆਪਾਂ ਗੱਲ ਕਰ ਲਈਏ ਤੇ ਦੋਹਰਾ ਥਣ ਜਿਹੜਾ ਦੋਸਤੋ ਬਣ ਕੇ ਸਾਹਮਣੇ ਆ ਜਾਂਦਾ, ਠੀਕ ਆ।
ਥਾਂ ਤੁਹਾਨੂੰ ਬੜਾ ਸੋਹਣਾ ਸੰਧੂ ਸਾਹਿਬ, ਘਰੇ ਚੋਣ ਵਾਸਤੇ ਬੜੀ ਵਧੀਆ ਬੰਦੀ ਬੇਸ ਆ ਵੀ 16 ਕਿਲੋ ਪਹਿਲਾਂ ਇਹਨੇ ਦੁੱਧ ਦਿੱਤਾ ਇਹਨੇ।
ਹਾਂ ਹਾਂਜੀ ਹਾਂਜੀ।
ਆਪਣੇ ਬੰਦਿਆਂ ਤੋਂ ਆਈ ਹੈ, ਖਾ ਘਰੇਲੂ ਬੰਦੇ ਹਿਸਾਬ ਨਾਲ। ਉਹਨਾਂ ਕੋਲੋਂ ਆਈ 16 ਕਿਲੋ ਪਹਿਲਾਂ ਦਿੱਤਾ ਇਹਨੇ।
ਪਹਿਲਾਂ ਨੇ?
ਹਾਂਜੀ।
ਲਓ ਜੀ।
ਆ ਹੁਣੇ ਤੁਸੀਂ ਬੰਦੇ ਵੇਖੇ ਜਿਹੜੇ?
ਹਾਂਜੀ ਹਾਂਜੀ।
ਹਾਂਜੀ, ਉੱਥੋਂ ਉਹਨਾਂ ਕੋਲ ਲਈ ਜੇ।
ਠੀਕ ਹੈ ਜੀ।
ਹਾਂਜੀ।
ਸੋ ਚਲੋ ਵੈਸੇ ਵੈੜ ਨੇ ਜੇ ਬੰਨਾ ਤੇ ਚਲੋ ਜੇ ਜ਼ਿਆਦਾ 15 16 ਚੋਂ 15 14 9 ਚੰਗੀ ਸੇਵਾ ਤਾਂ 15 ਵੀ ਟਪਾ ਦੂਗੀ।
ਵੈੜ ਬੰਦੀ ਬਥੇਰੀ ਆ। ਸੰਧੂ ਸਾਹਿਬ, ਉਹਨਾਂ ਕੋਲ ਡੰਗਰ 6-7 ਹੀ, ਮੁੰਡੇ ਚਲ ਗਏ ਬਾਹਰ।
ਸੋ ਹਾਈਟ ਜਿਹੜੀ ਦੋਸਤੋ ਬਾਹਲੀ ਮੈਂ ਵੱਡੀ ਨਹੀਂ ਕਹੂੰਗਾ ਕਿਉਂਕਿ ਵੱਡੀਆਂ ਵੈੜਾਂ ਤੁਹਾਨੂੰ ਪਹਿਲਾਂ ਦਿਖਾਈਆਂ ਨੇ।
ਕੱਦ ਮੀਡੀਅਮ ਆ।
ਮੀਡੀਅਮ ਜੀ ਹਾਈਟ ਆ, ਦਰਮਿਆਨੀ ਜਾਂ ਮੀਡੀਅਮ ਹਾਈਟ ਮੰਨ ਕੇ ਕੋਈ ਭਰਾ ਸੌਦਾ ਕਰ ਸਕਦਾ। ਤੇ ਥਣ ਥੁਣ ਪੂਰਾ ਜਿਹੜਾ ਤੁਸੀਂ ਵੇਖੋਗੇ, ਕੋਈ ਕਹਿਣ ਵਾਲੀ ਗੱਲ ਨਹੀਂ ਕਿ ਦੋਸਤੋ ਪੂਰਾ ਰੋਕ ਰੋਕ ਮੁੱਠੀ ਥਣ ਆ ਪੂਰਾ।
ਥਣ ਬੜਾ ਸੋਹਣਾ ਜੀ।
ਆਹ ਦੇਖੋ। ਸੋ ਬਾਕੀ ਲੜਾਂ ਲੁੜਾਂ ਕਾਫੀ ਜ਼ਿਆਦੀਆਂ ਨੇ, ਢਿੱਲਾਂ ਢੁੱਲਾਂ ਤੁਹਾਨੂੰ ਜਿਹੜੀਆਂ ਦਿਖਾਈ ਦੇ ਰਹੀਆਂ ਨੇ, ਠੀਕ ਹੈ।
ਦੁੱਧ ਵਾਲੀਆਂ ਨਿਸ਼ਾਨੀਆਂ ਸੰਧੂ ਸਾਹਿਬ ਇਹ 'ਚ ਵੀ ਪੂਰੀਆਂ।
ਆ ਲਓ,
ਜਿੱਧਰ ਮਰਜ਼ੀ ਝਾਤੀ ਮਰਾ ਦਿਓ ਇਹਦੇ ਵੀ।
ਬਿਲਕੁਲ ਜੀ ਬਿਲਕੁਲ। ਠੀਕ ਹੈ ਜੀ। ਸੋ ਚੰਗੀ ਆ। ਤੇ ਕਿੰਨਾ ਮੁੱਲ ਕੀ ਰਹੂਗਾ ਇਹਦਾ?
ਇਹਦਾ ਸੰਧੂ ਸਾਹਿਬ ਮੈਂ ਦੇ ਦਈਏ 50,000 ਦੀ, ਮਾਨਤਾਨ ਕਰ ਦਈਏ।
50 ਚੋਂ ਕਰ ਦਈਏ ਥੱਲੇ ਫਿਰ।
ਥੋੜਾ ਜਿਹਾ ਹਜ਼ਾਰ
ਕਿੰਨਾ ਹੈਂ?
1000 ਦਾ ਮਾਨਤਾਨ ਕਰਾਂਗੇ ਸਿਰਫ 50 ਚੋਂ।
49 ਦੀ?
ਹਾਂਜੀ।
ਠੀਕ ਆ। ਲਓ ਜੀ, 1000 ਇੱਕ ਮਾਨਤਨ ਹੋ ਜਾਊਗਾ 50 ਦੇ ਵਿੱਚੋਂ। ਆ ਜਿਹੜੀ ਇਹ ਵੀ ਗੱਭਣ?
ਹਾਂਜੀ, ਇਹ ਵੀ ਗੱਭਣ ਆ ਜੀ।
ਲਓ ਜੀ, ਇਹ ਸੂਆ ਦੂਜਾ?
ਇਹ ਵੀ ਸੰਧੂ ਸਾਹਿਬ ਦੂਜਾ ਸੂਆ ਜੀ।
ਠੀਕ ਹੈ, ਸਮਾਂ ਇਹਦਾ ਵੀ ਹਫਤਾ ਖੰਡ ਲੈ ਜੂਗੀ?
ਹਫਤਾ ਲੈ ਜਾਣਾ ਇਹਨੇ।
ਠੀਕ ਹੈ ਜੀ।
ਇਹਦਾ ਵੀ 15 14 14 15 ਇੱਥੇ ਰਹੀ ਹੈ ਪਹਿਲਣ।
ਹਾਂ।
ਹਾਂਜੀ।
ਲਓ ਵੀ ਭਰਾਵੋ, 15 14 ਲੀਟਰ ਦੀ ਆ ਪਹਿਲੇ ਸੂਏ, ਵੀਰ ਦੱਸ ਰਿਹਾ ਵੀ ਚਵਾਈ ਇਹਨੇ ਕਰਵਾਈ ਆ, ਹੁਣ ਦੂਜਾ ਸੂਆ ਇਹ ਸੂਣ ਜਾ ਰਹੀ ਆ। ਹਫਤਾ 8 ਦਿਨ ਕੋਈ ਵੀਰ ਸਮਾਂ ਮੰਨ ਕੇ ਤੁਸੀਂ ਸੌਦਾ ਕਰ ਸਕਦੇ ਜੇ, ਠੀਕ ਹੈ ਜੀ। ਹਫਤਾ 8 ਦਿਨ ਹਜੇ ਸਮਾਂ ਲੈ ਜਾਊਗੀ। ਤੇ ਕਈ ਵਾਰ ਦੋਸਤੋ ਬਿਲਕੁਲ ਵਪਾਰ ਦੀ ਲਾਈਨ ਆ ਕਿ ਨਾਰਮਲ ਨਰਮ ਸੇਵਾ ਦੇ ਵਿੱਚੋਂ ਪਸ਼ੂ ਵੀ ਆਉਂਦੇ ਆ, ਫਾਰਮਾਂ ਦੇ ਵਿੱਚੋਂ ਵੀ ਆਉਂਦੇ ਆ, ਚੰਗੀ ਚੰਗੀ ਸੇਵਾ ਦੇ ਵਿੱਚੋਂ ਪਸ਼ੂ ਵੀ ਆਉਂਦੇ ਆ। ਤੇ ਹਾਈਟ ਮੀਡੀਅਮ ਦੇ ਵਿੱਚ ਮੰਨ ਕੇ ਕੋਈ ਵੀਰ ਸੌਦਾ ਕਰ ਸਕਦਾ। ਕ੍ਰੋਸ ਪਣ ਇਸ ਵੈੜ ਦੇ ਵਿੱਚ ਹੈਗਾ ਤੇ ਪਰ ਥਣ ਦੇ ਵਾ ਤੁਸੀਂ ਆ ਵੇਖੋ, ਲਾਏ ਬਣਾਏ ਪਈ ਆ, ਜੇ ਕਰਮਾਂ ਵਾਲੀ ਕੋਈ 5 8 7 ਦਿਨ ਜਿਹੜਾ ਲੈ ਜਾਊਗੀ ਸਮਾਂ।
ਹਫਤਾ ਹਫਤਾ ਮੰਨ ਕੇ ਚੱਲੋ ਵੀ ਸੰਧੂ ਸਾਹਿਬ ਤਿੰਨੇ ਵੈੜਾਂ ਲੈਣ ਵਾਲੀਆਂ ਇਹ। ਹਾਂਜੀ। ਬਾਕੀ 14 15 ਮੰਨ ਲਓ ਇਹਨਾਂ ਵੀ ਚਵਾਈ ਗਈ ਤਾਂ ਬਹੁਤ ਸੋਹਣੀ ਗੱਲ ਆ। ਹਾਂਜੀ, 15 ਕਿਲੋ ਉਹਨਾਂ ਜਾਂਦੀ ਕਿਉਂਕਿ ਮੌਸਮ ਚੰਗਾ।
ਬਿਲਕੁਲ ਜੀ।
ਬਾਕੀ ਸੇਵਾ ਕਰ ਲੂ ਕੋਈ ਚੰਗੀ ਆ, ਇਹ ਆਉਣ ਵੀ ਬਿਲਕੁਲ ਸ਼ਹਿਦ ਹੀ ਦਿਆ।
ਹੂੰ ਹੂੰ ਠੀਕ ਹੈ ਜੀ। ਟਿੱਪਣਾ ਜੇ ਦੋਸਤੋ ਬਿਲਕੁਲ ਸ਼ਾਇਦ ਆਉਂਦਾ, ਗੂੰਦ ਹੀ ਆਉਂਦੀ ਆ। ਤੇ ਅੱਗੇ ਕੋਈ ਵੀਰ ਆਪਦੀ ਚੌਂ ਥਣਾਂ ਦੀ ਤਸੱਲੀ ਕਰਕੇ ਲੈ ਕੇ ਜਾਵੇ, ਠੀਕ ਹੈ ਜੀ।
ਬਿਲਕੁਲ ਸੰਧੂ ਸਾਹਿਬ।
ਤੇ ਇਹਦਾ ਫਿਰ ਲੈਣ ਦੇਣ
ਸੰਧੂ ਸਾਹਿਬ ਇਹਦਾ ਮੈਂ ਕਹਿੰਦਾ ਦੇ ਦਈਏ ਵੀ 50 ਦੀ।
50 ਦੀ?
ਹਾਂਜੀ।
ਨਹੀਂ, ਹੁਣ 50 ਤੇ ਆਪਾਂ ਕੋਈ ਪੱਕੀ ਮੋਹਰ ਲਾਈਏ ਵੀ ਥੱਲੇ ਵੀ ਥੋੜਾ ਜਿਹਾ ਕਰ ਲਈਏ। ਆਹੋ ਆ ਨਹੀਂ, ਕਰ ਦੋ ਜਿੰਨਾ ਵੀ ਆਉਂਦਾ।
ਆਏ ਤੁਸੀਂ ਦੱਸੋ ਕੀ ਕਰਦੇ?
ਮੈਂ ਤਾਂ ਨਾ ਵੀ ਚਲੋ ਅੱਗੇ ਤੁਹਾਡੀ ਸਮਝ ਆ, ਮੈਂ ਨਾ 45 ਤੋਂ ਵੀ ਥੋੜਾ ਬਹੁਤਾ ਥੱਲੇ ਕਰ ਦਈਏ।
ਚਲੋ ਸੰਧੂ ਸਾਹਿਬ ਤੁਸੀਂ ਕਹਤਾ 45 ਦੇ ਵਿੱਚੋਂ ਸਿਰਫ ਆਏ ਦਾ ਮਾਨਤਾਨ ਇੱਕ 200 ਰੁਪਏ ਛੋੜ ਕਰਾਂਗੇ।
ਲਓ ਜੀ। ਸੋ ਦੋਸਤੋ ਇਹ ਵੈੜ ਆ ਵੀਰ ਦੇ ਕੋਲ, ਤੇ ਇਹ ਮੈਨੂੰ ਲੱਗਦਾ ਵੀ ਆਲਮੋਸਟ ਜਿਹੜੀਆਂ ਇੱਥੋਂ ਤੱਕ ਕੰਪਲੀਟ ਸੀ ਆਪਣੇ ਕੋਲ ਵੈੜਾਂ।
ਹਾਂਜੀ, ਵਹਿੜਾਂ ਕੰਪਲੀਟ ਹੈ ਜੀ।
6 ਵੈੜਾਂ ਦੋਸਤੋ, ਨਗ ਤੁਹਾਨੂੰ 6 ਦਿਖਾਤੇ ਆ, ਜਿਨ੍ਹਾਂ ਦੇ ਵਿੱਚੋਂ ਸਟਾਰਟਿੰਗ ਤੋਂ 3 ਵੈੜਾਂ ਦਿਖਾਈਆਂ ਨੇ ਆਪਾਂ। ਬਿਲਕੁਲ ਬਰੀਡ ਦੇ ਵਿੱਚ ਆ, ਪੂਰਾ ਰਿਕਾਰਡ ਵੀਰ ਦੇ ਕੋਲ ਮੌਜੂਦ ਆ।
ਸੰਧੂ ਸਾਹਿਬ ਉਹਦੇ ਵਾਈਟ ਡਾਇਮੰਡ ਹੀ ਜਿਹਨੂੰ ਆਪਾਂ ਕਹਿ ਸਕਦੇ ਹਾਂ ਜੀ।
ਆ ਬਿਲਕੁਲ ਬਿਲਕੁਲ
ਚੰਗੇ ਰਿਕਾਰਡ ਵਾਲੀਆਂ, ਚੰਗੇ ਸੀਮਨ ਦੀਆਂ, ਚੰਗੇ ਫਾਰਮ ਦੀਆਂ।
ਬਿਲਕੁਲ ਬਿਲਕੁਲ। ਸੋ ਨਾਰਮਲੀ ਆਪਾਂ ਫਾਰਮ ਤੇ ਜਿਹੜਾ ਦੋਸਤੋ ਸ਼ੈੱਡ ਵਾਲੀਆਂ ਵੈੜਾਂ ਜਾਂ ਫਾਰਮ ਵਾਲੀਆਂ ਵੈੜਾਂ ਦੇਖਦੇ ਆ।
ਆਹ ਲੋ ਕੱਦ ਦਾ ਕਦੇ ਕਿਸੇ ਨੂੰ ਭੁਲੇਖਾ ਰਹਿ ਜੇ।
ਹਾਂ ਨਹੀਂ, ਫੁੱਲ ਵੱਡੀ ਹਾਈਟ ਆ।
ਹਾਂਜੀ।
ਸੋ ਹਾਂ, ਅੱਗੇ ਬਿਲਕੁਲ ਜਵਾਨ ਹੁੰਦੇ ਤੱਕ ਇਹਨੇ ਵਧਣਾ ਹਜੇ।
ਸੰਧੂ ਸਾਹਿਬ, ਇਹਦੇ ਹਿਸਾਬ ਨਾਲ ਤੀਜੇ ਚੌਥੇ ਸੂਏ ਜਾ ਕੇ ਵੈੜ ਬੰਨੀ ਆ।
ਹਜੇ ਬੰਨੀ ਆ।
ਬਿਲਕੁਲ, ਹੈਗੀ ਵੀ ਸਿੰਗਲ ਹੱਡੀ ਦੀ ਆ।
ਬਿਲਕੁਲ ਬਿਲਕੁਲ। ਸੋ ਚੰਗੀ ਆ ਬਿਲਕੁਲ ਸਟੇਟ ਕੰਗਰੋੜ ਤੋਂ ਤੇ ਨਸਲ ਬਰੀਡ ਦੇ ਵਿੱਚ ਆ ਦੋਸਤੋ, ਬਿਲਕੁਲ ਕਰੈਕਟਰ ਤੇ ਮਾਰਕਿੰਗ ਜਿਹੜੀ ਕਰੈਕਟਰ ਆ ਪੂਰੇ ਹੋਣੇ ਹੀ ਆ ਜਿਹੜੀ ਨਸਲ ਬਰੀਡ ਦੇ ਵਿੱਚ ਆ ਚੀਜ਼।
ਬਿਲਕੁਲ ਬਿਲਕੁਲ।
ਤੇ ਆ ਆ ਗਈਆਂ ਆਪਣੇ ਕੋਲ ਦੋ ਮਹੀਂ।
ਹਾਂਜੀ,
ਅੱਛਾ, ਨਹੀਂ ਤਾਂ ਦੋਵੇਂ ਗੱਭਣ।
ਦੋਵੇਂ ਗੱਭਣਾਂ ਝੋਟੀਆਂ।
ਲਓ ਜੀ, ਤੇ ਸੂਏ ਕਿੰਨਵੇਂ ਸੂੰਦੀ ਜਿਹੜੀ ਆ ਪਹਿਲੀ ਆ ਨੀਲੀ ਦੇ ਵਿੱਚ ਆ ਗਈ ਬੱਲੀ?
ਨੀਲੀ ਦੇ ਸੰਧੂ ਸਾਹਿਬ ਪਹਿਲਾਂ ਨੇ 12 ਕਿਲੋ ਦੁੱਧ ਦਿੱਤਾ ਜੀ।
ਹਾਂ, ਠੀਕ ਹੈ ਜੀ।
ਹਾਂਜੀ, ਤੇ ਯਾਰ ਕੀ ਦੂਜੇ ਸੂਏ ਸੂੰਦੀ ਆ।
ਆਹ ਲਓ ਜੀ, ਦੂਜਾ ਸੂਆ ਦੋਸਤੋ ਵੀਰਾਂ ਦਾ ਵੀ ਅੱਗੇ ਸੂੰਦੀ ਆ। ਤੇ ਬਾਕੀ ਹਰ ਇੱਕ ਵੀਰ ਦੀ ਆਪੋ ਆਪਣੀ ਸਮਝ ਆਪਾਂ ਕਹਿ ਦਿੰਦੇ ਆ, ਬੇਸ਼ੱਕ ਅੱਗੋਂ ਦੂਜਾ ਮੰਨ ਕੇ ਖਰੀਦਿਆ ਤੇ ਸੂਆ ਦੋਸਤੋ ਬੇਸ਼ੱਕ।
ਨਹੀਂ ਸੰਧੂ ਸਾਹਿਬ, ਇਹ ਘਰ ਚੋਂ ਲਈ ਆ ਆਪਣੇ ਬੰਦਿਆਂ ਤੋਂ।
ਅੱਛਾ ਜੀ, ਠੀਕ ਹੈ।
ਹਾਂਜੀ, ਉਹ ਵੀਡੀਓ ਰੋਜ਼ ਵੇਂਹਦੇ ਆਪਾਂ ਨੂੰ, ਚੇਚਾ ਉਹਨਾਂ ਫੋਨ ਕਰਕੇ ਸੱਦਿਆ।
ਅੱਛਾ, ਤੇ ਅੱਛਾ, ਨਹੀਂ ਤਾਂ ਦਿਨ ਮੈਨੂੰ ਲੱਗਦਾ ਵੀ ਹਜੇ ਲੈਂਦੀ ਆ ਕੋਈ 8 10
ਹਾਂਜੀ, ਇਹ ਸੰਧੂ ਸਾਹਿਬ ਘੱਟੋ ਘੱਟ 5-6 ਦਿਨ ਮੰਨ ਕੇ ਚੱਲੋ ਵੀ ਲੈ ਜਾਣੇ ਆ, ਬਾਕੀ ਝੋਟੀ ਬਾਂਦੀ ਬੇਹਿਸਾਬੀ ਬਣੂ ਐਰਗੀ।
5 6।
ਹਾਂਜੀ,
ਲਓ ਜੀ, 5-6 ਕੁ ਦਿਨ ਦੋਸਤੋ ਆਈਡੀਆ ਮੰਨ ਕੇ ਕੋਈ ਵੀਰ ਸੌਦਾ ਕਰ ਲੇ, ਠੀਕ ਆ, ਵੀ ਲਾਏ ਬਣਾਏ ਪਈ ਆ, ਬਾਕੀ ਹੋਰ ਇਹਨੇ 5 7 8 ਦਿਨਾਂ ਦੇ ਵਿੱਚ ਤਿਆਰੀ ਕਰ ਲੈਣੀ ਆ।
ਇਹ ਸੰਧੂ ਸਾਹਿਬ ਇਹ ਤੋਂ ਲੇਵਾ ਲੈ ਕੇ ਵੀ ਨਹੀਂ ਤੁਰਿਆ ਜਾਣਾ, ਹਿਸਾਬ ਲਾ ਲਓ ਵੀ ਬਣੂ ਇੰਨੀ।
ਦੂਜਾ ਸੂਆ ਤੇ ਆਹ ਕਰੋ ਚੈੱਕ।
ਚੌਂ ਥਣਾਂ 'ਚ ਗੂੰਦ ਜੇ ਤੁਰੀ ਆਉਂਦੀ ਆ, ਤੇ ਹਿਸਾਬ ਨਾਲ ਜੇ ਤੁਰੀ ਜਾਂਦੀ ਆ 1.5-1.5 ਫੁੱਟ ਲੱਤਾਂ ਜੁੜਦੀਆਂ ਹੀ ਨਹੀਂ ਇਹਦੀਆਂ ਤੇ।
ਹਾਂ ਹਾਂ ਲਓ ਜੀ, ਸੋ ਕਾਫੀ ਸੋਹਣਾ ਦੋਸਤੋ ਚੌਰਸ ਲੇਵਾ।
ਗਾਵਾਂ ਵਾਂਗੂ ਲੇਵਾ ਸੰਧੂ ਸਾਹਿਬ ਸਟਾਰਟਿੰਗ ਇੱਥੋਂ ਹੋਣੀ ਆ ਤੇ ਪਿੱਛੋਂ ਇੱਥੋਂ ਤੱਕ ਭਰਨਾ ਇਹਨੇ।
ਆਹ ਲਓ। ਲਓ, ਸੋ ਚੌਰਸ ਜਿਹਾ ਲੇਵਾ ਤੇ ਬਿਲਕੁਲ ਮੁੱਢ ਤੋਂ ਆਪਾਂ ਕਹਿ ਲੈਂਦੇ ਆ ਵੀ ਦੋਸਤੋ ਚੌਰਸ ਲੇਵਾ, ਠੀਕ ਆ। ਤੇ ਆਹ ਕਰੋ ਚੈੱਕ, ਠੀਕ ਆ। ਰਾਜੀ ਹੈ ਕਰਮਾਂ ਵਾਲੀ ਜਿੰਨੀ ਆ ਦੋਸਤੋ, ਭਾਰੀ ਆ, ਵਜਨ ਵਜਨ ਤੁਸੀਂ ਆਪ ਹੀ ਦੇਖ ਲੈਣਾ। ਤੇ ਚੌੜੀ ਪਿੱਠ ਪੁੜੇ ਤੋਂ ਆ, ਲੋਡ ਲੂਡ ਪੂਰਾ, ਵਜਨ ਪੂਰਾ, ਠੀਕ ਆ। ਕੱਲਾ ਵਜਨ ਹੀ ਨਹੀਂ ਪੂਰਾ ਦੋਸਤੋ, ਅਡਰ ਵੀ ਜਿਹੜਾ ਕਾਫੀ ਕਮਾਲ ਦਾ, ਚੌਰਸ ਫਿਕਸ ਜਿਹਾ ਅਡਰ ਆ, ਜਿਵੇਂ ਆਪਾਂ ਇੱਕ ਬਿਲਕੁਲ ਨਾਮੀ ਗ੍ਰਾਮੀ ਤੇ ਬਿਲਕੁਲ ਪਿਓਰ ਬਰੀਡ ਦੀਆਂ ਵਹਿੜਾਂ ਦੇ ਵਿੱਚ ਦੇਖਦੇ ਆ।
ਸੰਧੂ ਸਾਹਿਬ 12 ਕਿਲੋ ਪਹਿਲਾਂ ਥੱਲੋਂ ਦੁੱਧ ਚੋਇਆ ਜਾਣਾ, ਐਰਕੀ 15 ਕਿਲੋ ਦੇ ਆਸ-ਪਾਸ ਮੰਨ ਕੇ ਚੱਲੋ ਵੀ।
ਠੀਕ ਹੈ ਜੀ। ਅੱਛਾ ਬਿੱਲੇ ਭਾਜੀ ਕਿੰਨਾ ਦਊਗੀ?
15 ਕਿਲੋ ਦੁੱਧ ਦਊ।
15 ਕਿਲੋ ਦਊਗੀ। ਲਓ ਜੀ, ਠੀਕ ਆ, ਸਾਡੇ ਸੇਠ ਨੂੰ ਜ਼ਿਆਦਾ ਪਤਾ ਵੀ ਆਂਦੇ 15 ਕਿਲੋ, ਕਿਉਂਕਿ ਵਪਾਰ ਦੇ ਵਿੱਚ ਜਿਹੜੀ ਦੋਸਤੋ ਉਮਰ ਲੰਘ ਚੱਲੀ ਆ। ਤੇ ਚੌਰਸ ਫਿਕਸ ਜਿਹਾ ਅਡਰ ਆ ਤੇ ਭਾਂਡਾ ਭੁੰਡਾ ਕਾਫੀ ਸੋਹਣਾ ਵਿਖਾਲਾ, ਬਹੁਤ ਜ਼ਿਆਦਾ ਸੋਹਣਾ ਦੇਖੋ।
ਬਾਈ ਸੰਧੂ ਸਾਹਿਬ, ਸਫਾਈਆਂ ਪੂਰੀਆਂ।
ਸੋ ਵਿਰਲਾ ਬੁਰਲਾ ਦੋਸਤੋ ਪੂਰੀਆਂ ਗਿੱਠ ਗਿੱਠ ਦੀ ਵਿਰਲ, ਸੱਜੀ ਖੱਬੀ ਬਿਲਕੁਲ ਇੱਕ ਬਹਿਣੀ ਤੇ ਉਲਟ ਬਹਿਣੀ ਦੀ ਗਿੱਠ ਗਿੱਠ ਦੀ ਵਿਰਲ ਆ।
HF ਗਾਂ ਨੂੰ ਲੇਵਾ ਜਿੰਨੀ ਗਾਂ ਨੂੰ ਉਨੀ ਪਛਾਣ ਨੂੰ।
ਤੇ ਕੋਈ ਠੀਕ ਆ ਜੀ।
ਗਿੱਠ ਤੋਂ ਵੱਧ ਆ ਗਿੱਠ ਕਿੱਥੇ ਫੁੱਟ ਦੀ ਹੋ ਜਾਣੀ ਆ, ਫੁੱਟ ਫੁੱਟ ਦੀ ਚੱਡਾ ਬਣਾਉਣਾ ਬੜਾ ਸੰਧੂ ਸਾਹਿਬ।
ਹਾਂ ਹਾਂ, ਫੁੱਟ ਫੁੱਟ ਦੀ ਹੋ ਜਾਣੀ ਆ। ਲੈ ਵੀ ਹਾਂ, ਜਿਵੇਂ ਜਿਵੇਂ ਮੈਨੂੰ ਚੱਡਾ ਭਰਿਆ ਤੇ ਹੋਰ ਇਹਨੇ ਪਿੱਛੇ ਚੁੱਕ ਕੇ ਮਾਰਨਾ ਸਾਈਡਾਂ
ਬਿਲਕੁਲ ਬਿਲਕੁਲ।
ਚੱਡਾ ਸਾਰੇ ਪਛਾਣ ਨੂੰ ਆ।
ਹੈ।
ਇਹ ਸਟਾਰਟਿੰਗ ਵੇਖੋ ਜੀ, ਜਾਣਾ ਜਾਣਾ ਕਿੱਧਰ ਨੂੰ ਹੈ, ਪਿੱਛੇ ਸਾਰ ਤੱਕ ਆਉਣਾ।
ਚੱਡਾ ਲੱਗਾ ਕਿੱਧਰੋਂ ਅਗਲੇ ਬੰਨੋਂ ਕਿੱਥੇ ਆ
ਹਾਂ ਹਾਂ, ਲੈ ਕਰ ਗੱਲ ਹੈ
ਇੱਧਰ ਦੇਖੋ, ਇਹਦੇ ਢਿੱਲਾਂ ਸ਼ੁਰੂ ਹੋਈਆਂ ਇਹਨੂੰ ਪਈਆਂ।
ਇਹ ਕੁੜੀ, ਜਿਵੇਂ HF ਗਾਂ ਦਾ ਚੱਡਾ ਉਦਾਂ।
ਵੀ ਗੱਲਾਂ ਹੀ ਗਾਂਹ ਦੀਆਂ ਕਿ ਸੋਹਣੀ ਥਣ ਭਾਂਡੇ ਦੀ ਆ। ਕੋਈ ਦੋਸਤੋ ਕਿਸੇ ਪਾਸੇ ਖੁੰਝੀ ਨਹੀਂ ਕਰਮਾਂ ਵਾਲੀ, ਆਣ ਕੇ ਇੱਕ ਵਾਰੀ ਦੇਖੋਗੇ ਤਾਂ ਤਸੱਲੀ ਹੋ ਜਾਊਗੀ। ਤੇ ਨਿਤਿਨ ਕੀ ਲੈਣੇ ਦੇਣੇ ਕਰਦੇ ਆ? ਹਾਂ
ਸੰਧੂ ਸਾਹਿਬ, ਇੱਕ ਵੀਹ ਮੰਗਦੇ ਆ ਜੀ, 1,10,000 ਰੁਪਏ ਝੋਟੀ ਦੇ ਦੇਵਾਂਗੇ।
ਹਾਂ, 1.10 ਦੀ।
ਹਾਂਜੀ ਬਿਲਕੁਲ।
ਲਓ ਵੀ ਦੋਸਤੋ, 1,10,000 ਦੀ ਬਾਈ ਨਿਤਿਨ ਆਂਦਾ ਵੀ ਦੇ ਦਿਆਂਗੇ। ਬਾਕੀ ਬਾਜ਼ਾਰ ਤੁਰ ਫਿਰ ਕੇ ਜਿਹੜੇ ਵੀਰ ਵੇਖਦੇ ਆ, ਚਲੋ ਉਹਨਾਂ ਨੂੰ ਬਥੇਰੇ ਪਤਾ ਲੱਗ ਜਾਊਗਾ। ਜਿਹੜੇ ਵੀਰ ਘਰੇਲੂ ਆ, ਘਰ ਵਾਲੇ ਆ, ਸੋ ਪਸ਼ੂ ਜਿਹੜਾ ਦੋਸਤੋ ਜਦੋਂ ਸਾਂਭੀਏ ਤੇ ਬਿਲਕੁਲ ਸੰਭਾਲ ਕਰੀਏ ਤੇ ਆਹ ਸਟੇਜ ਤੇ ਲੈ ਕੇ ਆਈਏ, ਉਦੋਂ ਪਤਾ ਲੱਗ ਜਾਂਦਾ, ਠੀਕ ਹੈ ਜੀ, ਕਿੰਨੀ ਕੁ ਸਾਂਭ ਸੰਭਾਲ ਕਰਨ ਤੋਂ ਬਾਅਦ ਇਹੋ ਜਿਹਾ ਪਸ਼ੂ ਬਣਦਾ। ਤੇ 1,10,000 ਮੁੱਲ ਕੀਤਾ, ਬਾਕੀ ਆਪਦੀ ਤੁਸੀਂ ਸੋਚ ਸਮਝ ਆਪ ਵਰਤਣੀ ਆ। ਬਾਕੀ ਜਿਹੜੇ ਵੀਰ ਪਾਰਕੂ ਆ ਉਹ ਜ਼ਰੂਰ ਇੱਥੋਂ ਤੱਕ ਖਰੀਦ ਵੀ ਸਕਦੇ ਆ, ਬਾਕੀ ਤੁਹਾਡੇ ਸਾਹਮਣੇ ਆ ਸਾਰਾ ਕੁਝ।
ਬਾਕੀ ਸੰਧੂ ਸਾਹਿਬ, ਭਾਰ ਦੀ ਥਣ ਵੱਧ ਘੱਟ ਦੀ ਆਪਣੀ ਭਾਰ ਦੀ ਫੁੱਲ ਆਪਣੀ ਜ਼ਿੰਮੇਵਾਰੀ ਪੂਰੀ ਹੋ ਭਾਰ ਦੀ। ਭਾਰ ਪਿੱਛੇ ਮੇਰੇ ਤੋਂ 4-5 ਦਿਨ ਹੋ ਗਏ ਝੋਟੀਆਂ ਆਈਆਂ ਨੂੰ।
ਠੀਕ ਆ ਜੀ।
ਇਹ 19 21 ਦਾ ਭਾਰ ਦਾ ਕਿਸੇ ਦਾ ਫਰਕ ਨਹੀਂਗਾ।
ਹਾਂ ਠੀਕ ਆ।
ਹਾਂਜੀ ਬਿਲਕੁਲ। ਇਹ ਜੇ ਕੋਈ ਸੱਜਣ ਆਨਲਾਈਨ ਮੰਗਾਊਗਾ ਤੇ ਵੀਡੀਓ ਤੇ ਆਪਾਂ ਥੰਦ ਪਾ ਦਾਂਗੇ, ਭਾਰ ਪਿੱਛੇ ਦੀ ਫੁੱਲ ਗਰੰਟੀ ਹੋਊ ਆਪਣੀ ਪੂਰੀ ਪੂਰੀ ਫੁੱਲ।
ਆ ਪੂਰੀ ਤਸੱਲੀ ਹੈ ਤੁਹਾਡੀ ਵੀ ਜਿਹੜੀ ਸਭ ਤੋਂ ਵੱਡੀ ਗੱਲਬਾਤ ਹੀ ਇਹ ਆ ਪਸ਼ੂਆਂ ਦੇ ਵਿੱਚ, ਗੱਭਣ ਦੇ ਵਿੱਚ।
ਬਿਲਕੁਲ
ਤੇ ਆਹ ਆ ਜਾਓ ਅੱਗੇ, ਆ ਗਈ ਆਪਣੇ ਕੋਲ ਨਿਤਿਨ ਇਹ ਜਿਹੜੀ ਮੱਝ, ਇਹ ਸੂਬੇ।
ਹਾਂਜੀ। ਸੰਧੂ ਸਾਹਿਬ, ਇਹ ਵੀ ਸੰਧੂ ਸਾਹਿਬ ਇਹਦਾ ਦੂਜਾ ਕਹਿ ਕੇ ਦਿੱਤੀ ਸੀ ਉਹਨਾਂ, ਬਾਕੀ ਕੋਈ ਆਪਦੀ ਸਮਝ ਗਿਣ ਲੈ, ਤੀਜਾ ਗਿਣ ਲੈ ਤੇ ਭਾਵੇਂ ਗਿਣ ਲੈ ਕੋਈ ਦਸਵਾਂ।
ਹਾਂ ਹਾਂ, ਲਓ ਜੀ।
ਹਾਂਜੀ, ਝੋਟੀ ਤੁਹਾਨੂੰ ਚੇਤਾ ਹੋਣਾ, ਅੱਜ ਤੋਂ 1.5 ਮਹੀਨੇ ਪਹਿਲਾਂ ਆਪਾਂ ਝੋਟੀ ਪਾਈ ਸੀ ਇੱਕ 1.25 ਲੱਖ ਦੀ ਝੋਟੀ ਵੇਚੀ ਸੀ ਆਪਾਂ ਇਸੇ ਚੈਨਲ ਤੇ ਹੀ।
ਸੋ ਅੱਛਾ, ਹਾਂ ਹਾਂ
ਹਾਂਜੀ, ਤੇ ਉਹ ਝੋਟੀ ਦਾ ਆਪਾਂ 15 ਕਿਲੋ ਦੁੱਧ ਕਹਿ ਕੇ ਦਿੱਤਾ ਸੀ ਉਹਨਾਂ ਨੂੰ, 18 ਕਿਲੋ ਦੁੱਧ ਚਵਾ ਗਈ ਝੋਟੀ ਉਹਨਾਂ ਨੂੰ।
ਉਹ ਠੀਕ ਹੈ।
ਬਿਲਕੁਲ। ਬਾਕੀ ਵਜਨ ਵਟਾ ਸੇਮ ਉਹ ਚੀਜ਼ ਆ ਝੋਟੀ ਆ,
ਹਾਂ ਵੀ ਨਹੀਂ ਵਜਨ ਲੋਡ ਮੈਨੂੰ ਤਾਂ ਦੋਵਾਂ ਦਾ ਇੱਕੋ ਜਿਹਾ ਹੀ ਆ, ਇਹਦਾ ਸਗੋਂ ਉਹ ਤੋਂ ਵੀ ਜ਼ਿਆਦਾ।
ਇਹਦਾ ਜ਼ਿਆਦਾ।
ਹਾਂ ਇਹਦਾ ਜ਼ਿਆਦਾ।
ਹਾਂਜੀ, ਇਹ ਝੋਟੀ ਆ ਸਿਰਫ ਦਿਨ ਕੱਢਦੀ 5 ਲੈ ਜੇ 7 ਲੈ ਜੇ।
ਹਾਂ ਲਓ ਜੀ, ਕਰੋ ਚੈੱਕ ਦੋਸਤੋ, ਠੀਕ ਆ।
ਇਹ ਵੀ ਝੋਟੀ 15 ਕਿਲੋ ਵਾਲੀ ਹੈ ਜੀ, ਘੱਟ ਨਹੀਂ ਦਿੰਦੀ ਕਿਤੇ।
ਤੇ ਮਾਲ ਨਿਤਿਨ ਭਾਈ ਦੇ ਕੋਲ ਸਾਰੇ ਕਮਾਲ ਆਹ ਦੇਖੋ। ਸੋ ਹਾਈਟ ਕੱਦ ਵੀ ਸੋਹਣਾ ਦੋਸਤੋ। ਆਮ ਜੇ 100 ਮੱਝਾਂ ਦੇ ਵਿੱਚ ਆਪਾਂ ਗਿਣਤੀ ਕਰੀਏ ਤੇ ਕੋਈ 80 85 ਮੱਝਾਂ ਐਡੇ ਕੱਦ ਮਿਲਦੇ ਆ। ਤੇ ਬਾਕੀ ਸੂਆ ਤੁਸੀਂ ਤੀਜਾ ਮੰਨ ਲਿਓ, ਬਾਕੀ ਸਮਝ ਆਪੋ ਆਪਣੀ ਤੀਜਾ ਸੂਆ ਮੰਨ ਕੇ ਵੀ ਸੌਦਾ ਕਰ ਸਕਦੇ ਆ ਕੋਈ ਵੀਰ। ਤੇ ਸਫਾਈਆਂ ਸਫੂਈਆਂ ਬਿਲਕੁਲ ਤੁਹਾਡੇ ਸਾਹਮਣੇ ਆ, ਜਿੰਨਾ ਵੀ ਲੇਵਾ ਬਣਾ ਕੇ ਤਿਆਰ ਕਰੀ ਖੜੀ ਆ।
ਮੇਨ ਗੱਲ ਸੰਧੂ ਸਾਹਿਬ, ਭਾਰ ਪਿੱਛੇ ਦੀ ਆਪਣੀ ਫੁੱਲ ਗਰੰਟੀ ਹੋਊਗੀ।
ਠੀਕ ਹੈ ਜੀ।
ਹਾਂਜੀ।
ਲਓ ਵੀ ਦੋਸਤੋ, ਇਹ ਜਿਹੜੀ ਮੱਝ ਆਪਾਂ ਤੁਹਾਨੂੰ ਲਾਸਟ ਵਿੱਚ ਦਿਖਾਉਣੀ ਸੀ, ਭਾਰ ਪਿੱਛੇ ਦੀ ਦੋ ਮੱਝਾਂ ਦੀ ਪੂਰੀ ਤਸੱਲੀ ਆ, ਗਾਰੰਟੀ ਆ। ਚਾਹੇ ਕੋਈ ਵੀਰ ਆਨਲਾਈਨ ਸੌਦਾ ਕਰਦਾ ਤੇ ਚਾਹੇ ਘਰੇ ਆਣ ਕੇ ਤਸੱਲੀ ਕਰਨਾ ਚਾਹੁੰਦਾ, ਠੀਕ ਹੈ, ਜਿੱਦਾਂ ਮਰਜ਼ੀ ਕੋਈ ਤਸੱਲੀ ਕਰੇ ਮੇਰਾ ਵੀਰ। ਆਨਲਾਈਨ ਮੰਗਾਉਂਦੇ ਹੋ ਤਾਂ ਵੀ ਦੋਸਤੋ ਤਸੱਲੀ ਤੇ ਤੁਸੀਂ ਮੰਗਵਾ ਸਕਦੇ ਜੀ। ਠੀਕ ਹੈ ਜੀ, ਕਿਸੇ ਪਾਸਿਓਂ ਕੋਈ ਆ ਲਓ। ਠੀਕ ਹੈ ਜੀ, ਆ ਲਓ ਜੀ।
ਸੰਧੂ ਸਾਹਿਬ ਬੰਨੀ ਬੰਨ ਖੁਣੋ ਇਹ ਵੀ ਰਿਕਾਰਡ ਬੰਦੂ। ਮੈਂ ਤਾਂ ਤੁਹਾਨੂੰ ਪਤਾ ਕੋਈ ਟਾਮੀ ਟਾਮੀ ਲੈਣੀ ਆ, ਨਹੀਂ ਤਾਂ ਗਾਵਾਂ ਦਾ ਕੰਮ ਤਕਰੀਬਨ ਹੀ ਆ।
ਹਾਂ, ਅੱਛਾ, ਕੀ ਇਹਦਾ ਮੁੱਲ ਰਹੂਗਾ ਨਿਤਿਨ?
ਇਹਦਾ ਸੰਧੂ ਸਾਹਿਬ ਜਿੰਨਾ ਮਰਜ਼ੀ ਇਹਦਾ ਵੀ ਕਰ ਲਈਏ, ਇਹਦਾ ਕਿੰਨਾ ਕਰਕੇ ਦੱਸੋ?
ਦੱਸੋ ਕਿ ਤੁਹਾਡਾ ਮਾਲ ਹੈ, ਜ਼ਰੂਰ ਤੁਸੀਂ ਸਾਂਝਾ ਕਰੋ ਬਾਅਦ ਚ।
ਮੈਂ ਨਾ ਇਹਦਾ ਵੀ ਕਰ ਲਈਏ 1.25 ਲੱਖ ਹੀ, 1.25 ਲੱਖ ਕਰ ਲਈਏ।
ਹੈ ਨਹੀਂ, ਜਿੰਨਾ ਵੀ ਹੁੰਦਾ ਜ਼ਿਆਦਾ ਉੱਤੇ ਕਰਨਾ ਜਿੰਨਾ ਮਰਜ਼ੀ ਕਰ ਲਓ, ਥੱਲੇ ਨੂੰ ਜੇ ਆਪਣਾ ਭੈਣ ਭਰਾਵਾਂ ਨੂੰ ਦੇਣੀ ਹੈ ਸੱਜਣਾ ਨੂੰ ਤੇ ਜਿੰਨਾ ਮਰਜ਼ੀ ਰਿਆਇਤ ਕਰਕੇ ਦੇ ਦਈਏ।
ਇਹਦਾ ਸੰਧੂ ਸਾਹਿਬ ਮੁੱਲ ਕਰਦੇ 1.15, 1,07,000 ਰੁਪਏ ਦੀ ਝੋਟੀ ਦੇਵਾਂਗੇ।
ਹਾਂਜੀ, 1.7 ਦੀ,
ਵਿੱਚੋਂ ਮਾਨਦਾਨ ਕਰਕੇ ਸੰਧੂ ਸਾਹਿਬ ਸਾਰਾ ਕੁਝ ਕਰ ਕਰਕੇ 1,05,000 ਰੁਪਏ ਝੋਟੀ ਇਹ ਵੀ ਦੇ ਦੇਣੀ।
1.5 ਦੀ।
ਹਾਂਜੀ।
ਲਓ ਵੀ ਦੋਸਤੋ, 1,05,000 ਦੀ ਵੀਰਾਂ ਦਾ ਵੀ ਸਾਰੀਆਂ ਗੁੰਜਾਇਸ਼ਾਂ ਸਾਰੀਆਂ ਕਸਰਾਂ ਕੁਸਰਾਂ ਕੱਢ ਕੇ 1.5 ਦੀ ਦੇ ਦਿਆਂਗੇ। 1.15 ਡਿਮਾਂਡ ਕੀਤੀ ਹੈ।
ਝੋਟੀਆਂ ਦੋਵੇਂ ਸੰਧੂ ਸਾਹਿਬ 14 14 15 15 ਕਿਲੋ ਵਾਲੀਆਂ ਹੀ ਆ, ਘੱਟ ਨਹੀਂ ਦੋਵਾਂ 'ਚ ਕੋਈ ਵੀ।
ਹਾਂ, ਨਹੀਂ ਵਜਨ ਲੋਡ ਹੀ ਦੱਸਣ ਡਿਆ, ਬਾਕੀ ਕਰਮਾਂ ਵਾਲੀਆਂ ਥੱਲੇ ਵੀ ਵਿਖਾਲਾ ਪੂਰਾ ਬਣਾ ਕੇ ਤਿਆਰ ਕਰਦੀਆਂ ਪਈਆਂ ਨੇ।
ਬਿਲਕੁਲ ਬਿਲਕੁਲ।
ਤੇ 1,05,000 ਦੀ ਦੋਸਤੋ ਜਿਹੜੀ ਪਰਲੀ ਮੱਝ ਤੁਹਾਨੂੰ ਮਿਲ ਜੂਗੀ। ਸੋ ਪੂਰੀ ਡਿਟੇਲ।
ਬਾਕੀ ਸੰਧੂ ਸਾਹਿਬ ਜੇ ਕੋਈ ਜੋੜਾ ਜੋੜਾ ਲਊ ਗਾਵਾਂ ਦਾ ਜਾਂ ਝੋਟੀਆਂ ਦਾ, ਉਹਦੇ ਵਿੱਚੋਂ ਮਾਨਤਾਨ ਪੂਰਾ ਕਰੀ ਜਾਵਾਂਗੇ।
ਹਾਂ ਬਿਲਕੁਲ ਬਿਲਕੁਲ, ਚਲੋ ਜੋ ਬਣਦਾ ਸਰਦਾ ਜ਼ਰੂਰ ਕਰੀਏ ਜੀ।
ਹਾਂਜੀ
ਤੇ ਇਹ ਦੋਸਤੋ ਪਸ਼ੂ ਅੱਜ ਵੀਰ ਨਿਤਿਨ ਦੇ ਕੋਲੇ ਸੀਗੇ ਟੋਟਲ ਜਿਹੜੇ 7 ਨਗ ਨੇ, ਠੀਕ ਆ, 8 ਨਗ ਸੀਗੇ, ਠੀਕ ਆ, 6 ਵਹਿੜਾਂ ਸੀਗੀਆਂ ਤੇ 2 ਮੱਝਾਂ ਤੁਹਾਨੂੰ ਦਿਖਾਤੀਆਂ ਨੇ।
ਹਾਂਜੀ। 8 ਨਗ 6 ਵਹਿੜਾਂ, 2 ਝੋਟੀਆਂ।
ਤੇ ਕੱਲੇ ਕੱਲੇ ਪਸ਼ੂ ਦੀ ਇਨਫੋਰਮੇਸ਼ਨ ਜਿਹੜੀ ਤੁਹਾਨੂੰ ਜਾਣਕਾਰੀ ਮਿਲ ਗਈ ਆ। ਸੋ ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਨਵੇਂ ਫਾਰਮਰ ਵੀਰਾਂ ਤੱਕ ਜਿਹੜੀ ਦੋਸਤੋ ਸ਼ੇਅਰ ਵੀ ਕਰ ਦਿਆ ਕਰੋ, ਤਾਂ ਜੋ ਅੱਗੇ ਨਵੇਂ ਫਾਰਮਰ ਤੱਕ ਵੀ ਜਿਹੜੀ ਆਪਣੀ ਵੀਡੀਓ ਪਹੁੰਚ ਸਕੇ।
ਸੰਧੂ ਸਾਹਿਬ ਇੱਕ ਬੇਨਤੀ ਕਰਾਂਗੇ, ਬੇਨਤੀ ਇਦਾਂ ਹੈ ਵੀ ਮੰਨ ਲਓ ਕੋਈ ਸੱਜਣ ਮਿੱਤਰ ਇੱਥੇ ਨਹੀਂ ਆ ਸਕਦਾ, ਠੀਕ ਹੈ ਕਿ ਨਹੀਂ, ਆਨਲਾਈਨ ਮੰਗਾਉਂਦਾ, ਇੱਕ ਡੰਗ ਜ਼ਰੂਰ ਚਵਾਲੇ ਵੀਡੀਓ ਕਾਲ ਤੇ, ਦੂਜੇ ਡੰਗ ਭਾਵੇਂ ਆ ਕੇ ਚੋਲੇ, ਜਾਂ ਅੱਬਲ ਤੇ ਇਹੋ ਕੋਸ਼ਿਸ਼ ਕਰੋ ਵੀ ਇੱਥੇ ਆਓ, ਦੋਵੇਂ ਡੰਗ ਦੀ ਚਵਾਈ ਕਰਕੇ ਫੇਰ ਕੋਈ ਨਾ ਕੋਈ ਜਿਹੜਾ ਡੰਗਰ ਲੈਣਾ ਫੇਰ ਲਓ,
ਹਾਂ ਹਾਂ ਹਾਂਜੀ ਹਾਂਜੀ ਹਾਂ ਬਸ ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ
ਠੀਕ ਹੈ ਕਿ ਨਹੀਂ। ਬਾਅਦ ਚ ਲਾਮੇ ਵਾਲੀ ਕਿਸੇ ਨਾਲ ਗੱਲ ਨਹੀਂ ਰਹਿ ਜਾਂਦੀ। ਜਿਹੜਾ ਆਨਲਾਈਨ ਮੰਗਾਉਣਾ ਉਹਨੂੰ ਪੂਰੀ ਗਰੰਟੀ ਉਹ ਡੰਗਰ ਦੀ, ਕਿਸੇ ਵੀ ਜਾਨਵਰ ਦੀ।
ਹਾਂਜੀ ਹਾਂ।
ਜਿਹੜਾ ਇੱਥੇ ਆ ਗਿਆ ਉਹਦੇ ਲਈ ਸੰਧੂ ਸਾਹਿਬ ਕੋਈ ਗਰੰਟੀ ਨਹੀਂ, ਉਹਦੀ ਆਪਦੀ ਸਮਝ ਆ ਜੀ।
ਚਲੋ ਫਿਰ ਉਹਦੀ ਆਪਦੀ ਸਮਝ ਆ ਜੀ, ਉਹਦੇ ਆਪਦੀ ਸਮਝ ਨਾਲ ਜਿਹੜਾ ਸੌਦਾ ਕਰਕੇ ਲੈ ਗਿਆ ਆਪਣੀ, ਫਿਰ ਉਹਦੇ 'ਚ ਕਿਹੜੀ ਗਰੰਟੀ ਤੁਹਾਡੀ ਹੋਣੀ ਹੈ।
ਬਿਲਕੁਲ ਬਿਲਕੁਲ।
ਲਓ ਵੀ ਦੋਸਤੋ, ਇਹ ਐਨੀਮਲ ਸੀਗੇ, ਜਰੂਰ ਆਪਦੀ ਨਰਕ ਪਰਖ ਆਪਦੀ ਕਰ ਲਿਓ, ਚਾਹੇ ਆਨਲਾਈਨ ਮੰਗਾ ਲਿਓ, ਜਿੱਦਾਂ ਵੀ ਤੁਹਾਨੂੰ ਸੂਤ ਲੱਗਦਾ ਸੈੱਟ ਲੱਗਦਾ ਹੋਇਆ। ਤੇ ਨਿਤਿਨ ਵੀਰੇ ਨੰਬਰ ਬੋਲ ਦਈਏ।
ਸੰਧੂ ਸਾਹਿਬ ਨੰਬਰ ਆਪਣਾ 98768 84460।
ਤੇ ਸ਼ਹਿਰ ਪੱਟੀ, ਤਹਿਸੀਲ ਵੀ ਪੱਟੀ, ਜ਼ਿਲ੍ਹਾ ਤਰਨਤਾਰਨ। ਜਿਹੜੀ ਮੇਨ ਵੀਟ ਪੱਟੀ ਸ਼ਹਿਰ ਦੇ ਵਿੱਚ ਆ ਕੇ ਦਾਣਾ ਮੰਡੀ ਆ ਕੇ ਫੋਨ ਕਰ ਲੇ ਕੋਈ, ਜਾਂ ਫਿਰ ਜਿਹਨੂੰ ਸਾਰਾ ਐਡਰੈਸ ਪਤਾ ਉਹ ਚੁਬਾਰਾ ਸਾਹਿਬ ਗੁਰਦੁਆਰੇ ਆ ਕੇ ਬਿਲਕੁਲ ਨਾਲ ਹੀ ਆਪਣਾ ਮੋੜ ਦੇ ਉੱਤੇ ਪਹਿਲਾਂ ਹੀ ਹੈ ਜੀ।
ਬਿਲਕੁਲ ਬਿਲਕੁਲ।
ਹਾਂਜੀ।
ਲਓ ਵੀ ਦੋਸਤੋ, ਇਹ ਐਡਰੈਸ ਆ ਵੀਰ ਦਾ, ਕਨਫਰਮ ਤੁਸੀਂ ਕਰ ਲਿਆ ਹੋਊਗਾ। ਸੋ ਬਾਕੀ ਨੰਬਰ ਜਿਹੜੇ ਆਪਾਂ ਲਗਾਤਾਰ ਥੱਲੇ ਚੱਲਦੇ ਕਰਦੇ ਨੇ ਆ, ਨੰਬਰਾਂ ਤੇ ਜੇਕਰ ਨਹੀਂ ਕਿਸੇ ਵੀਰ ਨੂੰ ਪਤਾ ਲੱਗਦਾ, ਕਾਲ ਕਰਕੇ ਤੁਸੀਂ ਪੱਟੀ ਵਿਜ਼ਿਟ ਕਰਕੇ ਹੋਰ ਵੀ ਐਡਰੈਸ ਬਾਰੇ ਜਾਣਕਾਰੀ ਲੈ ਸਕਦੇ ਜੇ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।